ਇਸ ਪਾਸੇ ਵੱਜਦੇ ਬੈਂਡ, ਇਹ ਬੈਂਡ ਦੀਆਂ ਧੁਨਾਂ, ਇਹ ਬੱਚੇ ਜੋ ਇਹ ਧੁਨਾਂ ਵਜਾ ਰਹੇ ਨੇ, ਕਿਸੇ ਮੰਤਰੀ ਜਾਂ ਕਿਸੇ ਲੀਡਰ ਦੇ ਸਵਾਗਤ ਵਾਸਤੇ ਨਹੀਂ ਖੜੇ, ਸਗੋਂ ਆਪਣੇ ਹੀ ਸਕੂਲ ਦੇ ਇੱਕ ਵਿਦਿਆਰਥੀ ਦੇ ਸਵਾਗਤ ਦੇ ਲਈ ਖੜੇ ਆ, ਜਿਸ ਨੇ ਇਹ ਸਕੂਲ ਦਾ ਵੀ ਨਾਂ ਰੋਸ਼ਨ ਕੀਤਾ ਹੈ। ਇਸ ਚੌਂਕ ਦੇ ਵਿੱਚ ਲੱਗੇ ਹੋਏ ਬੈਨਰ ਵੀ ਕੋਈ ਚੋਣ ਪ੍ਰਚਾਰ ਦੇ ਬੈਨਰ ਨਹੀਂ ਹੈ, ਸਗੋਂ ਉਸ ਛੋਟੇ ਬੱਚੇ ਦੀ ਪ੍ਰਾਪਤੀ ਤੇ ਉਸ ਦੇ ਸਵਾਗਤ ਨੂੰ ਲੈ ਕੇ ਲੱਗੇ ਹੋਏ ਬੈਨਰ ਆ, ਜਿਸ ਨੇ ਕਿ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਮਹਿਜ 5 ਸਾਲ ਦੀ ਉਮਰ ਦੇ ਵਿੱਚ ਹੀ ਫਤਿਹ ਕਰ ਲਿਆ। ਸ਼ਹਿਰ ਦੇ ਪਤਵੰਤੇ ਸੱਜਣਾ ਦੇ ਵੱਲੋਂ ਇਸ 5 ਸਾਲ ਦੇ ਬੱਚੇ ਦਾ ਜ਼ੋਰ ਸ਼ੋਰ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਛੋਟੇ ਜਿਹੇ ਬੱਚੇ ਨੇ ਉਹ ਪ੍ਰਾਪਤੀ ਕੀਤੀ ਹੈ ਜੋ ਕਿ ਵੱਡੇ ਵੱਡੇ ਲੋਕ ਵੀ ਕਰਨ ਤੋਂ ਘਬਰਾ ਜਾਣ। 5 ਸਾਲ ਦਾ ਬੱਚਾ ਹੈ ਤੇਗਵੀਰ, ਜਿਨੇ ਕਿ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਸਰ ਕੀਤਾ।
ਖੁਸ਼ੀ ਵਾਲੀ ਗੱਲ ਹੈ, ਮਾਣ ਹੋ ਰਿਹਾ ਇਸ ਗੱਲ ਦੇ ਉੱਤੇ। ਉਹਨੇ 1 ਸਾਲ ਤੋਂ ਜ਼ਿਆਦਾ ਇਹਦੀ ਤਿਆਰੀ ਕੀਤੀ ਸੀ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਉਹ ਕਾਮਯਾਬੀ ਬਖਸ਼ੀ। ਉਹਦੇ ਵਿੱਚ ਅਰਦਾਸ ਕਰਕੇ ਤੁਰੇ ਸੀ ਤੇ ਗੁਰੂ ਪਾਤਸ਼ਾਹ ਨੇ ਬਹੁਤ ਜ਼ਿਆਦਾ ਉਹਨੂੰ ਨਿੱਠ ਕੇ ਨਾਲ ਹੋ ਕੇ ਤਰੁੱਠੇ ਹੋ ਕੇ ਸਾਨੂੰ ਇਹ ਕਾਮਯਾਬੀ ਬਖਸ਼ੀ ਹੈ।
ਅਭਿਆਸ ਕਦੋਂ ਸ਼ੁਰੂ ਕਰਿਆ ਸੀ, ਪ੍ਰੈਕਟਿਸ ਕਦੋਂ ਸ਼ੁਰੂ ਕਰਤੀ ਸੀ? ਜਦੋਂ ਤੁਰਨ ਲੱਗ ਗਿਆ ਸੀ ਉਦੋਂ ਹੀ ਲਾਤਾ ਸੀ?
ਹਾਂ, ਤਕਰੀਬਨ ਤਕਰੀਬਨ ਹੁਣ ਤੋਂ 1.5 ਸਾਲ ਪਹਿਲਾਂ।
ਇਹ ਕਹਿੰਦੇ ਹੁੰਦੇ ਕਿ ਪਿਤਾ ਤੇ ਪੂਤ ਨਸਲ ਪਰ ਘੋੜਾ ਬਹੁਤਾ ਨਹੀਂ ਤੇ ਥੋੜਾ ਥੋੜਾ। ਤੁਹਾਡੇ ਮਨ ਵਿੱਚ ਵੀ ਪਹਿਲਾਂ ਹੁੰਦੇ ਸੀ ਬਚਪਨ 'ਚ ਵੀ ਕਦੇ ਉੱਤੇ ਮੈਂ ਵੀ ਇਦਾਂ ਦੀ ਕੋਈ ਐਡਵੈਂਚਰ ਕਰਨੇ ਆ ਜਾਂ ਇਦਾਂ ਦੇ ਕੰਮ ਕਰਨੇ?
ਇੱਕ ਇੱਕ ਪੈਰ ਕਦਮ ਇਹਦੇ ਨਾਲ ਹੀ ਤੁਰਨਾ ਸੀ, ਤੇ ਜਿੰਨੀ ਤਿਆਰੀ ਇਹਦੀ ਸੀ ਉਹਦੇ ਤੋਂ ਦੁੱਗਣੀ ਮੇਰੀ ਚਾਹੀਦੀ ਸੀ। ਸਾਡੇ ਕੋਚ ਸਾਹਿਬ ਕਹਿ ਦਿੰਦੇ ਸੀ ਕਿ ਮੈਨੂੰ ਇਹਦੀ ਫਿਕਰ ਨਹੀਂ, ਮੈਨੂੰ ਤੇਰੀ ਫਿਕਰ ਆ, ਕਿਉਂਕਿ ਬੱਚਾ ਆਮ ਤੌਰ ਤੇ ਬਹੁਤ ਛੇਤੀ ਬਿਮਾਰ ਹੁੰਦਾ ਤੇ ਇਹ ਹੋ ਵੀ ਜਾਂਦਾ ਸੀ। ਇਹਨੂੰ ਮੇਰੇ ਵਾਂਗੂ ਹੀ ਠੰਡ ਵੀ ਛੇਤੀ ਲੱਗਦੀ ਹੈ, ਬਿਮਾਰ ਵੀ ਹੁੰਦਾ।
ਇਹ ਕਹਿੰਦੇ ਵੀ ਮੈਨੂੰ ਵੀ ਛੇਤੀ ਠੰਡ ਲੱਗ ਜਾਂਦੀ, ਬੱਚਾ ਵੀ ਬਿਮਾਰ ਹੋ ਜਾਂਦਾ, ਤੁਸੀਂ ਡਾਕਟਰ ਹੋ ਤੇ ਤੁਸੀਂ ਫਿਰ ਕਿੱਦਾਂ ਅਲਾਉ ਕਰਤਾ ਜੀ ਵੀ ਠੰਡ ਤਾਂ ਤੈਨੂੰ ਛੇਤੀ ਲੱਗ ਜਾਂਦੀ ਭਾਈ ਬੱਚੇ ਨੂੰ ਮੈਂ ਨਹੀਂ ਭੇਜਣਾ?
ਫਿਰ ਮੈਂ ਸਾਰੀ ਜ਼ਿੰਦਗੀ ਹੋਸਟਲ 'ਚ ਹੀ ਕੱਟੀ ਹੈ, ਸੋ ਉਹ ਵਿਛੋੜਾ ਇੱਕ ਅਹਿਸਾਸ ਸੀਗਾ ਕਿ ਕਿੰਨਾ ਕੁ ਮੁਸ਼ਕਿਲ ਹੁੰਦਾ। ਤੇ ਬਾਕੀ ਇਹਦੇ ਪਾਪਾ ਨਾਲ ਸੀਗੇ ਤੇ ਆਈ ਵਾਸ ਵੈਰੀ, ਹਾਂਜੀ, ਆਈ ਵਾਸ ਵੈਰੀ ਸ਼ੋਰ ਕਿ ਨਹੀਂ ਕਰਕੇ ਆਉਣਗੇ।
ਉਹਨਾਂ ਦੇ ਭਰੋਸੇ ਤੁਸੀਂ ਬੈਠੇ ਸੀ, ਡਰ ਨਹੀਂ ਲੱਗਿਆ? ਕਿਉਂਕਿ ਮਾਪੇ ਬੱਚਿਆਂ ਲਈ ਥੋੜੇ ਜ਼ਿਆਦਾ ਪ੍ਰੋਟੈਕਟਿਵ ਹੁੰਦੇ ਆ ਵੀ ਇਹ ਨਾ ਸੱਟ ਨਾ ਲੱਗ ਜੇ।
ਸਿੱਖਾਂ ਦੇ ਵਿੱਚ ਜਵਾਕਾਂ ਨੂੰ ਤਪਾਉਣ ਦਾ ਰਿਵਾਜ ਹੈ, ਬਚਾਉਣ ਦਾ ਨਹੀਂ।
ਜਿਹੜੇ ਤੁਸੀਂ ਪਹਿਲਾਂ ਸਾਨਵੀ ਸੂਦ ਨੂੰ ਭੇਜਿਆ ਸੀ 7 ਸਾਲ ਦੀ ਬੇਟੀ ਨੂੰ ਤਿਆਰ ਕਰਕੇ, ਤੇ ਹੁਣ ਤੁਸੀਂ ਤੇਗਵੀਰ ਨੂੰ 5 ਸਾਲਾਂ 'ਚ ਭੇਜਤਾ।
ਕਿ ਜਿੱਦਣ ਇਹਨਾਂ ਦੀ ਆਕਸੀਜਨ ਮੋਨੀਟਰਿੰਗ ਹੋਈ ਹੈ, ਜਿਹੜੇ ਇਹਨਾਂ ਦਾ 15 ਦਾ ਗਰੁੱਪ ਸੀਗਾ, ਇਹਦੀ 95 ਸਭ ਤੋਂ ਜ਼ਿਆਦਾ ਨਿਕਲੀ ਹੈ। ਉਹ training ਤੇ ਮੈਨੂੰ ਫਕਰ ਹੋਇਆ ਕਿ ਸਾਡੀ ਜਿਹੜੀ training ਸੀਗੀ ਉਹ ਵਾਕਈ ਰਾਈਟ ਡਾਇਰੈਕਸ਼ਨ ਦੇ ਵਿੱਚ ਸੀਗੀ। ਮੈਂ ਇਹ ਚਾਹਨਾ ਕਿ ropar ਦੇ ਜਿੰਨੇ ਵੈਟਰਨ ਹੈ, ਜਿਹੜਾ ਰਿਕਾਰਡ ਹੈ, ਉਹ ਇਹਨਾਂ ਦੇ ਦਾਦਾ ਜੀ ਨੂੰ ਮੈਂ ਨਾਲ ਲੈ ਕੇ ਜਾ ਰਿਹਾ ਅਗਲੇ ਸਾਲ।
ਪਤਾ ਲੱਗੇ ਵੀ ropar ਦਾ ਲੰਗਰ ਲੱਗਿਆ ਹੋਇਆ ਜੀ ਉੱਥੇ।
ਉਹ ਤਾਂ ਤੁਸੀਂ ਮਾਂ ਜਗਜੀਤਾ ਲਗਾ ਸਕਦੀ ਆ, ਜਿਹੜੇ ਸਾਡੇ ਕਰਨ ਦੇ ਕੰਮ ਹੈ ਉਹ ਮੈਂ ਕਹਿ ਸਕਦਾ ਕਿ ਮੈਂ ਵੀਰ ਜੀ ਨੂੰ ਅਗਲੇ ਸਾਲ ਲੈ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਅਕਸਰ ਇੱਕ ਸ਼ੇਅਰ ਬਹੁਤ ਸਾਰੇ ਲੋਕਾਂ ਵੱਲੋਂ ਜਦੋਂ ਕੋਈ ਮਿਸਾਲ ਦੇਣੀ ਹੋਵੇ ਤਾਂ ਬੋਲਿਆ ਜਾਂਦਾ ਹੈ ਕਿ ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਪਰ ਜਦੋਂ ਅਸੀਂ ਇਹ ਸੋਚਦੇ ਹਾਂ ਤਾਂ ਸਾਨੂੰ ਲੱਗਦਾ ਕਿ ਕੋਈ ਵੱਡਾ ਹੀ ਦਰਖਤ ਹੋਊਗਾ ਜਿਹੜਾ ਪੱਥਰ ਦਾ ਸੀਨਾ ਪਾੜ ਕੇ ਵੀ ਨਿਕਲਿਆ ਆਉਂਦਾ। ਪਰ ਜਿਹੜੀ ਐਗਜ਼ਾਮਪਲ ਤੁਹਾਨੂੰ ਅੱਜ ਦਿਖਾਉਣੀ ਹੈ ਤਾਂ ਤੁਹਾਡੇ ਦਿਮਾਗ ਦੇ ਵਿੱਚ ਉਹ ਇਮੇਜ ਹੀ ਚੇਂਜ ਹੋ ਜਾਊਗੀ। ਤੁਸੀਂ ਇਹ ਸੋਚੋਗੇ ਵੀ ਵੱਡੇ ਦਰਖਤ ਨਹੀਂ ਪੱਥਰਾਂ ਨੂੰ ਪਾੜ ਕੇ ਨਿਕਲਦੇ, ਸਗੋਂ ਕੋਮਲ ਕਲੀਆਂ ਵੀ ਨਿਕਲ ਆਉਂਦੀਆਂ ਹੁੰਦੀਆਂ। ਕੋਮਲ ਕਲੀ ਨੇ ਇੱਕ ਵੱਡਾ ਪੱਥਰ ਪਾੜ ਕੇ ਅੱਜ ਉੱਤੇ ਨਿਕਲਿਆ ਹੀ। ropar ਦਾ 5 ਸਾਲ ਦਾ ਬੱਚਾ ਹੈ teghbir, ਜਿਹਨੇ ਕਿ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਸਰ ਕੀਤਾ। ਸੋ ਸਾਡੇ ਨਾਲ ਹੈ ਸਰਦਾਰ ਸਾਹਿਬ ਸੁਖਵਿੰਦਰ ਸਿੰਘ ਜੀ, ਇਹਨਾਂ ਦੇ ਨਾਲ ਹੈ। ਇਹ ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਸਿੱਖਾਂ ਦੇ ਵਿੱਚ ਉਮਰਾਂ ਮਾਇਨੇ ਨਹੀਂ ਰੱਖਦੀਆਂ, ਸਿੱਖਾਂ ਦੇ ਵਿੱਚ ਤਾਂ ਛੋਟੀਆਂ ਉਮਰਾਂ ਵਾਲਿਆਂ ਨੇ ਉਹ ਇਤਿਹਾਸ ਸਿਰਜਤੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਨਹੀਂ ਸਿਰਜੇ ਗਏ। ਕੋਈ ਇੱਕ ਗੁਰਸਿੱਖ ਬੱਚਾ ਹੈ, ਗੁਰਸਿੱਖ ਪਿਤਾ ਜੀ, ਕਿਵੇਂ ਦੇਖਦੇ ਹੋ ਤੁਹਾਡੇ ਬੱਚੇ ਨੇ ਅੱਜ ਮਾਊਂਟ ਐਵਰੈਸਟ ਦੀ ਜੋ ਬੇਸ ਕੈਂਪ ਨੂੰ ਸਰ ਕਰ ਲਿਆ?
ਖੁਸ਼ੀ ਵਾਲੀ ਗੱਲ ਹੈ, ਮਾਣ ਹੋ ਰਿਹਾ ਇਸ ਗੱਲ ਦੇ ਉੱਤੇ। ਉਹਨੇ 1 ਸਾਲ ਤੋਂ ਜ਼ਿਆਦਾ ਇਹਦੀ ਤਿਆਰੀ ਕੀਤੀ ਸੀ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਉਹ ਕਾਮਯਾਬੀ ਬਖਸ਼ੀ। ਉਹਦੇ ਵਿੱਚ ਅਰਦਾਸ ਕਰਕੇ ਤੁਰੇ ਸੀ ਤੇ ਗੁਰੂ ਪਾਤਸ਼ਾਹ ਨੇ ਬਹੁਤ ਜ਼ਿਆਦਾ ਉਹਨੂੰ ਨਿੱਠ ਕੇ ਨਾਲ ਹੋ ਕੇ ਤਰੁੱਠੇ ਹੋ ਕੇ ਸਾਨੂੰ ਇਹ ਕਾਮਯਾਬੀ ਬਖਸ਼ੀ ਹੈ। ਖੁਸ਼ੀ ਵਾਲੀ ਗੱਲ।
5 ਸਾਲ ਦੀ ਅਜੇ ਉਮਰ ਹੈ ਜੀ, 5 ਸਾਲ ਦੇ ਵਿੱਚ ਤਾਂ ਬੇਸ ਕੈਂਪ ਫਤਿਹ ਕਰ ਲਿਆ। ਫਿਰ ਅਭਿਆਸ ਕਦੋਂ ਸ਼ੁਰੂ ਕਰਿਆ ਸੀ, ਪ੍ਰੈਕਟਿਸ ਕਦੋਂ ਸ਼ੁਰੂ ਕਰਤੀ ਸੀ? ਜਦੋਂ ਤੁਰਨ ਲੱਗ ਗਿਆ ਸੀ ਉਦੋਂ ਹੀ ਲਾਤਾ ਸੀ?
ਹਾਂ, ਤਕਰੀਬਨ ਤਕਰੀਬਨ ਹੁਣ ਤੋਂ 1.5 ਸਾਲ ਪਹਿਲਾਂ। ਤੇ ਸਾਡੇ coach ਨੇ ਬਿਕਰਮਜੀਤ ਸਿੰਘ ਘੁੰਮਣ, ਉਹ ਰਿਟਾਇਰਡ coach ਨੇ ਇੰਡੀਅਨ ਹੈਂਡਬਾਲ ਟੀਮ ਦੇ। ਤੇ ਸਰ ਦੇ ਕੋਲ ਜਿੱਦਾਂ ਅਸੀਂ ਜਿਮ ਜਾਂਦੇ ਹੁੰਦੇ ਸੀ, ਤਾਂ ਸਰ ਦਾ ਜਿਹੜਾ ਵਿਜ਼ਨ ਹੈ ਉਹ ਬਹੁਤ ਬਰੋਡ ਆ। ਉਹ ਆਪਣੇ ਸ਼ਹਿਰ ਦੇ ਲਈ, ਪੰਜਾਬ ਦੇ ਲਈ, ਉਹਨਾਂ ਨੂੰ ਇੱਕ ਹੈਲਦੀ ਸਟ੍ਰਿਪ ਦੇ ਉੱਤੇ ਸਾਰਿਆਂ ਨੂੰ ਤੋਰਨਾ ਚਾਹੁੰਦੇ ਆ। ਤਾਂ ਸਾਡੇ ਸ਼ਹਿਰ ਦੇ ਵਿੱਚੋਂ ਪਹਿਲਾਂ ਵੀ ਸਾਨਵੀ ਸੂਦ ਨੇ ਇਹ ਮੁਕਾਮ ਹਾਸਲ ਕੀਤਾ ਸੀ 7 ਸਾਲ ਦੀ ਉਮਰ 'ਚ। ਤੇ teghbir ਨੂੰ ਜਦੋਂ ਮੈਂ ਦੇਖਦਾ ਸੀ, ਇਹਦੀ ਫਿਜ਼ੀਕ, ਇਹਦਾ ਮੈਂਟਲ ਲੈਵਲ ਉਹ ਸਪੋਰਟੀ ਜਿਹਾ ਸੀ। ਤਾਂ ਮੈਨੂੰ ਲੱਗਿਆ ਕਿ ਬੱਚੇ ਨੇ ਘਰ ਬੈਠ ਕੇ ਟੀਵੀ ਦੇਖੇਗਾ ਜਾਂ ਉਹਦੇ ਨਾਲੋਂ ਕਿਸੇ ਨਾ ਕਿਸੇ ਸਾਨੂੰ ਇਹਨੂੰ ਪਾਉਣਾ ਚਾਹੀਦਾ ਆ। ਜਦੋਂ ਜੋ ਇਹ ਜ਼ੋਰ ਲਾ ਸਕਦਾ ਤਾਂ ਫਿਰ ਇਹਦਾ ਜ਼ੋਰ ਨੂੰ ਸਹੀ ਦਿਸ਼ਾ ਨਿਰਦੇਸ਼ ਦੇ ਕੇ ਆਪਾਂ ਇੱਕ ਟਿਕਾਣੇ ਵੱਲ ਨੂੰ ਲੈ ਕੇ ਜਾਈਏ। ਉਹਦੇ ਵਿੱਚ coach ਸਾਹਿਬ ਨੇ ਸਾਡੀ ਹੈਲਪ ਕੀਤੀ, ਉਹਨਾਂ ਨੇ ਵਿਜ਼ਨ ਦਿੱਤਾ ਤੇ ਉਹਨਾਂ ਨੇ ਤਿਆਰੀ ਕਰਵਾਉਣੀ ਸ਼ੁਰੂ ਕੀਤੀ।
ਤੇ ਸਾਲ ਤੋਂ 1.5 ਸਾਲ ਦੀ ਤਿਆਰੀ ਇਹਦੀ ਚੱਲੀ ਹੈ ਤੇ ਅਲਟੀਮੇਟਲੀ ਉਹਦੇ ਤੋਂ ਬਾਅਦ ਇਹ ਕਾਮਯਾਬੀ ਮਿਲੀ ਹੈ।
ਇਹ ਕਹਿੰਦੇ ਹੁੰਦੇ ਕਿ ਪਿਤਾ ਤੇ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਤੁਹਾਡੇ ਮਨ ਵਿੱਚ ਵੀ ਪਹਿਲਾਂ ਹੁੰਦੇ ਸੀ ਬਚਪਨ 'ਚ ਵੀ ਕਦੇ ਉੱਤੇ ਮੈਂ ਵੀ ਇਦਾਂ ਦੀ ਕੋਈ ਐਡਵੈਂਚਰ ਕਰਨੇ ਆ ਜਾਂ ਇਦਾਂ ਦੇ ਕੰਮ ਕਰਨੇ? ਕਈ ਵਾਰ ਇਹ ਵੀ ਹੁੰਦਾ ਵੀ ਮਾਪੇ ਆਪਣੀਆਂ ਇੱਛਾਵਾਂ ਨੂੰ ਆਪਣੇ ਬੱਚਿਆਂ ਦੇ ਵਿੱਚ ਪੂਰੇ ਕਰਦੇ।
ਐਡਵੈਂਚਰ ਦਾ ਤਾਂ ਬਹੁਤ ਹੁੰਦਾ ਸੀ, ਪਰ ਇਹ ਕਹਿ ਸਕਦੇ ਹਾਂ ਕਿ ਸਾਡੇ ਟਾਈਮ ਦੇ ਉੱਤੇ ਸਾਨੂੰ ਇਦਾਂ ਦੇ ਕੋਚ ਨਹੀਂ ਮਿਲੇ ਤੇ ਦੂਜੀ ਚੀਜ਼ ਹੈ ਐਕਸਪੋਜ਼ਰ ਦੀ ਗੱਲ ਹੁੰਦੀ ਹੈ, ਤੋ ਸ਼ਾਇਦ ਉਹ ਐਕਸਪੋਜ਼ਰ ਨਹੀਂ ਉਸ ਟਾਈਮ ਤੇ ਮਿਲ ਸਕਿਆ। ਸਾਡਾ ਫੋਕਸ ਜ਼ਿਆਦਾ ਖੇਡਾਂ ਵੱਲ ਬਹੁਤ ਰੁਝਾਨ ਸੀ, ਬਟ ਜਿੰਨੀ ਦੇਰ ਤੁਹਾਨੂੰ ਕੋਈ ਤਰਾਸ਼ਣ ਵਾਲਾ ਨਾ ਹੋਵੇ, ਤੁਸੀਂ ਉਦੋਂ ਤੱਕ ਅੱਗੇ ਨਹੀਂ ਜਾ ਸਕਦੇ। ਸੋ ਖੇਡਦਾ ਮੈਂ ਅੱਜ ਵੀ ਖੇਡਦਾ ਹਾਂ, ਰੋਟਰੀ ਕਲੱਬ ਦੀ ਟੀਮ ਦੇ ਵਿੱਚ ਮੈਂ ਕ੍ਰਿਕਟ ਟੀਮ ਦਾ ਮੈਂਬਰ ਹਾਂ। ਅਸੀਂ ਇੰਟਰ ਲੀਗ ਵੀ ਖੇਡ ਕੇ ਆਏ ਹਾਂ, ਉਹਦੇ ਵਿੱਚ ਸਾਰੇ ਤਕਰੀਬਨ ਸੀਨੀਅਰ ਮੈਂਬਰਸ ਹੀ ਹੁੰਦੇ ਆ, ਦੌੜਦੇ ਵੀ ਆ। ਸੋ ਤੇਗਵੀਰ ਦੇ ਵਿੱਚ ਉਹ ਚੀਜ਼ ਹੈਗੀ ਹੈ ਤੇ ਉਹ ਬਸ ਇਹ ਹੈ ਕਿ ਇਹਨੂੰ ਇੱਕ ਕੋਚ ਚੰਗੇ ਮਿਲ ਗਏ, ਵਿਜ਼ਨ ਚੰਗਾ ਦੇ ਦਿੱਤਾ ਤੇ ਅਸੀਂ ਅੱਗੇ ਚਲੇ ਗਏ।
ਤੁਸੀਂ ਇਸ ਕੰਮ ਦੇ ਲਈ ਆਪਣੇ ਬੱਚੇ ਨੂੰ ਕਿਵੇਂ ਅੱਗੇ ਤੋਰਿਆ? ਤੁਹਾਨੂੰ ਡਰ ਨਹੀਂ ਲੱਗਿਆ? ਕਿਉਂਕਿ ਮਾਪੇ ਬੱਚਿਆਂ ਲਈ ਥੋੜੇ ਜ਼ਿਆਦਾ ਪ੍ਰੋਟੈਕਟਿਵ ਹੁੰਦੇ ਆ ਵੀ ਇਹ ਨਾ ਸੱਟ ਨਾ ਲੱਗ ਜੇ। ਛੋਟਾ ਜਿਹਾ ਇੱਕ ਘਰ ਦਾ ਰੈਂਪ ਵੀ ਚੜ੍ਹਨਾ ਹੋਵੇ, ਭੱਜੇ ਆਉਂਦੇ, ਆਸੇ-ਪਾਸੇ ਖੜ ਜਾਂਦੇ ਆ ਕੇ ਵੀ ਡਿੱਗ ਨਾ ਜਾਵੇ ਕਿਤੇ। ਇੱਕ ਪੌੜੀ ਚੜ੍ਹਨੀ ਹੋਵੇ, ਆਸੇ-ਪਾਸੇ ਖੜ ਜਾਂਦੇ ਵੀ ਸੱਟ ਨਾ ਲੱਗ ਜੇ। ਤੁਸੀਂ ਮਾਊਂਟ ਐਵਰੈਸਟ ਤੇ ਲੈ ਗਏ ਜੀ ਬੇਸ ਕੈਂਪ ਤੇ।
ਸਿੱਖਾਂ ਦੇ ਵਿੱਚ ਜਵਾਕਾਂ ਨੂੰ ਤਪਾਉਣ ਦਾ ਰਿਵਾਜ ਹੈ, ਬਚਾਉਣ ਦਾ ਨਹੀਂ। ਸੋ ਜਿੰਨਾ ਤਪਾਵਾਂਗੇ ਉਨੀ ਜ਼ਿਆਦਾ ਇਹ ਕਠਾਲੀ ਵਿੱਚ ਢਲ ਕੇ ਚੰਗੇ ਹੋ ਕੇ ਨਿਕਲਣਗੇ।
ਪਰ ਇਹ ਭੱਠੀ ਵਿੱਚ ਤੁਹਾਨੂੰ ਵੀ ਤਾਂ ਨਾਲ ਤਪਣਾ ਪਿਆ, ਫਿਰ ਤੁਸੀਂ ਨਾਲ ਗਏ। ਬੱਚਾ ਤਾਂ ਚਲੋ ਤੁਸੀਂ ਤਿਆਰੀ ਕਰਾਈ, ਆਪ ਵੀ ਤਿਆਰੀ ਕਰਦੇ ਰਹੇ ਨਾਲ?
ਬਿਲਕੁਲ, ਕਿਉਂਕਿ ਨਾਲ ਲੈ ਕੇ ਜਾਣਾ ਸੀ, ਇੱਕ ਇੱਕ ਪੈਰ ਕਦਮ ਇਹਦੇ ਨਾਲ ਹੀ ਤੁਰਨਾ ਸੀ, ਤਾਂ ਜਿੰਨੀ ਤਿਆਰੀ ਇਹਦੀ ਸੀ ਉਹਦੇ ਤੋਂ ਦੁੱਗਣੀ ਮੇਰੀ ਚਾਹੀਦੀ ਸੀ। ਸਾਡੇ ਕੋਚ ਸਾਹਿਬ ਕਹਿ ਦਿੰਦੇ ਸੀ ਕਿ ਮੈਨੂੰ ਇਹਦੀ ਫਿਕਰ ਨਹੀਂ, ਮੈਨੂੰ ਤੇਰੀ ਫਿਕਰ ਆ, ਜੇ ਤੂੰ ਨਾ ਪਹੁੰਚ ਸਕਿਆ ਤਾਂ ਇਹਨੇ ਅੱਗੇ ਪਹੁੰਚ ਨਹੀਂ ਸਕਣਾ, ਇਹਨੂੰ ਤੂੰ ਨਾ ਰੋਕ ਦੇਵੀਂ। ਸੋ ਉਹਦੇ ਨਾਲੋਂ ਜ਼ਿਆਦਾ ਮਿਹਨਤ ਮੈਨੂੰ ਕਰਨੀ ਪਈ। ਸੋ ਕੀਤੀ ਉਹ, ਸੱਚੇ ਪਾਤਸ਼ਾਹ ਨੇ ਝੋਲੀ 'ਚ ਕਾਮਯਾਬੀ ਪਾਈ ਉਹਦੇ ਕਰਕੇ।
ਤੁਸੀਂ ਆਪ ਫਿਰ ਬੱਚੇ ਨੂੰ ਫੋਰਸ ਤਾਂ ਨਹੀਂ ਕੀਤਾ ਵੀ ਨਹੀਂ ਬੇਟਾ ਤੂੰ ਜਾਣਾ? ਕਈ ਵਾਰ ਇਹ ਹੁੰਦਾ ਵੀ ਮਾਪੇ ਬੱਚਿਆਂ ਨੂੰ ਮਜਬੂਰ ਕਰ ਦਿੰਦੇ ਆਪਣੀਆਂ ਇੱਛਾਵਾਂ ਉਹਨਾਂ 'ਚ ਦੇਖਦੇ ਹੋਏ ਵੀ ਨਹੀਂ ਤੂੰ ਪੜ੍ਹ, ਤੂੰ ਪੜ੍ਹ, ਤੂੰ ਇੰਨੇ ਨੰਬਰ ਲੈ, ਤੂੰ ਇਸ ਪਾਸੇ ਜਾ, ਕਿਉਂਕਿ ਇੱਛਾਵਾਂ ਆਪਣੀਆਂ ਹੁੰਦੀਆਂ, ਮਜਬੂਰ ਬੱਚਿਆਂ ਨੂੰ ਕਰਦੇ। ਇਹਦਾ ਵੀ ਉਹਨਾਂ ਚਾਅ ਸੀ ਵਿੱਚ ਵੀ ਤਿਆਰੀ ਕਰਦਾ ਸੀ, ਤਿਆਰ ਹੁੰਦਾ ਸੀ, ਆਪ ਸ਼ੌਂਕ ਨਾਲ ਜਾਂਦਾ ਸੀ?
ਬਿਲਕੁਲ, ਜੇ ਮੈਨੂੰ ਸ਼ੁਰੂ ਦੇ ਵਿੱਚ ਹੀ ਇਹ ਲੱਗਦਾ ਕਿ ਇਹਦਾ ਮਨ ਨਹੀਂ ਹੈਗਾ, ਫਿਰ ਮੈਂ ਅੱਗੇ ਇਹਨੂੰ ਤੋਰਦਾ ਹੀ ਨਾ। ਜਦੋਂ ਇਹਨੂੰ ਮੈਂ ਸਵੇਰੇ ਠੰਡ ਦੇ ਦਿਨਾਂ ਦੇ ਵਿੱਚ ਵੀ ਅਸੀਂ 4:30 ਤੋਂ 5 ਵਜੇ ਦੇ ਵਿੱਚ ਜਿੰਮ ਚਲੇ ਜਾਈਦਾ ਸੀ, ਕੋਚ ਸਾਹਿਬ ਸਵੇਰੇ ਖੋਲ੍ਹ ਦਿੰਦੇ ਆ। ਸੋ ਐਤਵਾਰ ਵਾਲੇ ਦਿਨ ਫਿਰ tracking ਹੁੰਦੀ ਸੀ ਹਰ ਹਫਤੇ। ਸੋ ਮੈਨੂੰ ਇੱਕ ਵਾਰ ਵੀ ਕਿਤੇ ਮਹਿਸੂਸ ਨਹੀਂ ਹੋਇਆ, ਇਹ ਚਾਅ ਦੇ ਨਾਲ ਆਪਣਾ ਬੈਗ ਤਿਆਰ ਕਰਦਾ ਸੀ ਉੱਠ ਕੇ। ਹਾਂ, ਬੱਚੇ ਠੰਡ ਦੇ ਵਿੱਚ ਉੱਠਣ ਤੋਂ ਥੋੜ੍ਹਾ ਪਰਹੇਜ਼ ਕਰਦੇ ਆ, ਪਰ ਮੈਨੂੰ ਉਹ ਸਮੱਸਿਆ ਕਦੇ ਆਈ ਨਹੀਂ ਇਹਦੇ ਤੋਂ। ਤੋਂ ਮੈਨੂੰ ਵੀ ਲੱਗਿਆ ਕਿ ਇਹਦਾ ਮਨ ਹੈ, ਇਹ ਉੱਠ ਕੇ ਖੇਡਾਂ ਦੇ ਲਈ ਭੱਜਦਾ ਆ, ਤੋਂ ਉਤਾਰੂ ਹੁੰਦਾ ਹੈ ਆਪਣੇ ਆਪ। ਸੋ ਜਦੋਂ ਬੱਚੇ ਦਾ ਤੁਹਾਨੂੰ ਇੰਟਰਸਟ ਦਿਸਦਾ ਹੋਵੇ, ਫਿਰ ਤੁਸੀਂ ਦੁੱਗਣੀ ਮਿਹਨਤ ਕਰਦੇ ਹੋ।
ਕਿਉਂਕਿ ਜੇ ਮੈਂ ਧੱਕੇ ਨਾਲ ਚਾਹੁੰਦਾ ਤਾਂ ਮੈਂ 10 ਦਿਨ ਕਰ ਲੈਂਦਾ, 15 ਕਰ ਲੈਂਦਾ, ਮਹੀਨਾ ਲਾ ਲੈਂਦਾ। ਮੈਂ 1.5 ਸਾਲ ਦੀ ਤਿਆਰੀ ਇਹਦੀ ਕਰਵਾ ਨਹੀਂ ਸੀ ਸਕਦਾ ਜੇ ਇਹਦਾ ਆਪਣਾ ਮਨ ਨਾ ਹੁੰਦਾ, ਤੇ ਨਾ ਕੋਚ ਸਾਹਿਬ ਵੀ ਫਿਰ ਤਵੱਜੋ ਦਿੰਦੇ ਜੇ ਇਹਦਾ ਆਪਣਾ ਇੰਟਰਸਟ ਨਾ ਹੁੰਦਾ। ਇਹਦੀਆਂ ਸਾਰੀਆਂ ਮੈਂ 15 15 20 20 ਦਿਨ ਬਾਅਦ ਕੋਚ ਸਾਹਿਬ ਦੇ ਕਹਿਣ ਤੇ ਇਹਦੀਆਂ ਵੀਡੀਓ ਬਣਾਉਂਦਾ ਸੀ ਤਿਆਰੀ ਦੀਆਂ। ਤੁਸੀਂ ਉਹ ਵੀਡੀਓ ਸਾਰੀਆਂ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗੇਗਾ ਇਹਦਾ ਇੰਟਰਸਟ ਕਿੰਨਾ ਸੀ ਉਸ ਚੀਜ਼ ਦੇ ਵਿੱਚ।
ਤੇ ਫਿਰ ਸਫ਼ਰ ਕਿੱਦਾਂ ਸ਼ੁਰੂ ਹੁੰਦਾ ਜੀ, ਕਿੰਨਾ ਸਮਾਂ ਚੱਲਦਾ, ਕਿਹੜੀਆਂ ਔਕੜਾਂ ਰਹਿੰਦੀਆਂ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਹਿੰਦਾ ਤੁਹਾਡਾ?
ਜਿਹੜਾ ਮਾਊਂਟ everest base camp ਦਾ ਸਫ਼ਰ ਆ ਨਾ, ਉਹ ਤਕਰੀਬਨ 13 ਦਿਨਾਂ ਦਾ ਆ ਇੱਕ ਪਾਸੇ ਦਾ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕਾਠਮਾਂਡੂ ਪਹੁੰਚੇ। ਕਾਠਮਾਂਡੂ ਤੋਂ ਜਿੱਦਾਂ ਅਸੀਂ ਇੱਕ ਕੰਪਨੀ ਦੇ ਥਰੂ ਗਏ ਸੀ। ਕੰਪਨੀ ਦਾ ਬੈਨੀਫਿਟ ਇਹ ਹੋ ਜਾਂਦਾ ਕਿ ਜਿੱਥੇ ਅਸੀਂ ਗਏ ਨਹੀਂ, ਉਹ ਸਾਡੇ ਜਾਣ ਤੋਂ ਪਹਿਲਾਂ ਸਾਡੀ ਰਿਹਾਇਸ਼ ਦਾ, ਕਿਉਂਕਿ ਇਹ ਸਾਰਾ ਸਫ਼ਰ ਪੜਾਅਦਾਰ ਆ। ਇੱਕ ਪਾਸੇ 65 ਕਿਲੋਮੀਟਰ ਦੀ ਚੜ੍ਹਾਈ ਹੈ, ਫਿਰ 65 ਕਿਲੋਮੀਟਰ ਥੱਲੇ ਉਤਰਨਾ, 130 ਕਿਲੋਮੀਟਰ ਤਕਰੀਬਨ ਬਣ ਜਾਂਦਾ। ਤੇ ਉਹਦੇ ਵਿੱਚ ਤੁਹਾਨੂੰ ਰਿਹਾਇਸ਼ ਦਾ ਪ੍ਰਬੰਧ ਚਾਹੀਦਾ, ਖਾਣ ਪੀਣ ਦਾ ਚਾਹੀਦਾ, ਤੁਹਾਨੂੰ ਪੋਰਟਰ ਚਾਹੀਦੀ ਹੈ ਜਿਹੜਾ ਤੁਹਾਡਾ ਸਮਾਨ ਚੱਕ ਕੇ ਤੁਰ ਸਕਣ, ਤੁਹਾਨੂੰ ਗਾਈਡ ਚਾਹੀਦਾ ਜਿਹੜਾ ਤੁਹਾਨੂੰ ਉਸ ਰਾਹ ਦੇ ਉੱਤੇ ਲੈ ਕੇ ਜਾ ਸਕੇ ਜਿੱਥੋਂ ਦੀ ਆਪਾਂ ਪਹੁੰਚ ਸਕਦੇ ਹਾਂ ਉਹਨਾਂ ਪੜਾਵਾਂ ਤੇ। ਸੋ ਸਾਡੇ ਗਰੁੱਪ ਦੇ ਵਿੱਚ ਤਕਰੀਬਨ 15 ਮੈਂਬਰ ਸੀ, ਜਿਹਦੇ ਵਿੱਚ ਦੁਬਈ ਤੋਂ, ਆਸਟ੍ਰੇਲੀਆ ਤੋਂ, ਇੱਧਰ ਦੱਖਣ ਦੇ ਰਾਜਾਂ ਤੋਂ ਤੇ ਪੰਜਾਬ ਤੋਂ ਅਸੀਂ ਹੋਈ ਸੀ ਤੇ ਦਿੱਲੀ ਤੋਂ 2 ਜਣੇ ਹੈਗੇ ਸੀ। ਸੋ ਉਹਨਾਂ ਦੇ ਨਾਲ ਹੀ ਸਾਡਾ ਸਫ਼ਰ 8 ਤਰੀਕ ਨੂੰ ਅਸੀਂ ਕਾਠਮਾਂਡੂ ਪਹੁੰਚੇ ਹਾਂ, 9 ਨੂੰ ਅਸੀਂ ਲੁਕਲਾ ਪਹੁੰਚ ਗਏ ਤੇ 9 ਤੋਂ ਸਾਡਾ ਸਫ਼ਰ ਸਟਾਰਟ ਹੋ ਗਿਆ ਸੀ ਤੁਰਨ ਦਾ। ਫਿਰ ਪੜਾਅ ਦਰ ਪੜਾਅ 10 ਕਿਲੋਮੀਟਰ, 12 ਕਿਲੋਮੀਟਰ, 8 ਕਿਲੋਮੀਟਰ ਅਸੀਂ ਤੁਰਦੇ ਗਏ। ਤੇ ਉਹਦੇ ਵਿੱਚ ਇੱਕ ਦਿਨ ਹੁੰਦਾ, ਉਹਨੂੰ ਕਹਿ ਦਈਦਾ ਆਪਾਂ ਕਿ ਐਕਲਾਈਮਾਈਟੇਸ਼ਨ ਡੇ। ਉਹਦੇ ਵਿੱਚ ਅਸੀਂ ਜਦੋਂ ਗੋਰਖਸ਼ਾਪ ਪਹੁੰਚੇ ਹਾਂ ਉੱਪਰ, ਉਹ 5000 ਮੀਟਰ ਦੇ ਲਾਗੇ ਦੀ ਚੜ੍ਹਾਈ ਹੋ ਜਾਂਦੀ ਹੈ। ਉੱਥੇ ਫਿਰ ਉਹਨਾਂ ਨੇ ਸਾਨੂੰ ਇੱਕ ਦਿਨ ਜਿੱਦਾਂ ਰੱਖਿਆ ਤਾਂ ਕਿ ਤੁਸੀਂ ਉੱਥੇ ਦੇ ਕਲਾਈਮੇਟ ਦੇ ਹਿਸਾਬ ਨਾਲ ਤੁਹਾਡੀ ਬਾਡੀ ਐਡਜਸਟ ਹੋਵੇ, ਤੇ ਉੱਥੇ ਆਕਸੀਜਨ ਬਹੁਤ ਘੱਟ ਆ। ਤੇ ਉੱਥੇ ਰਹਿ ਕੇ ਫਿਰ ਉਸ ਤੋਂ ਬਾਅਦ ਅਸੀਂ ਅਗਲਾ ਸਫ਼ਰ ਤੈਅ ਕੀਤਾ ਆਪਣਾ ਬੇਸ ਕੈਂਪ ਦਾ, ਉਸ ਤੋਂ 3 ਦਿਨ ਬਾਅਦ ਦਾ।
ਮੁਸ਼ਕਿਲਾਂ ਵੀ ਕੋਈ ਆਈਆਂ? ਕਿਉਂਕਿ ਬਹੁਤ ਸਾਰੇ ਲੋਕ ਜਦੋਂ ਗੱਲ ਸੁਣਦੇ ਆ ਨਾ ਤਾਂ ਇਹ ਕਹਿ ਦਿੰਦੇ ਲੈ ਇਹ 'ਚ ਕੀ ਔਖਾ ਹੋਣਾ ਹੈ, ਜੇ ਇਹ ਚੱਲ ਗਿਆ ਤਾਂ ਆਮ ਹੀ ਗੱਲ ਹੋਣੀ ਆ। ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਰਹੀਆਂ, ਕਿਸ ਤਰ੍ਹਾਂ ਦੀਆਂ ਔਕੜਾਂ ਉੱਥੇ ਪੇਸ਼ ਆਈਆਂ, ਕਿਸ ਤਰ੍ਹਾਂ ਦਾ ਮਾਹੌਲ ਸੀ?
ਮੁਸ਼ਕਲ ਸਭ ਤੋਂ ਵੱਡੀ, ਜਦੋਂ ਤੁਸੀਂ ਬੱਚੇ ਨੂੰ ਲੈ ਕੇ ਜਾਂਦੇ ਹੋ, ਤੁਹਾਡਾ ਸਭ ਤੋਂ ਵੱਡਾ ਫੋਕਸ ਹੁੰਦਾ ਕਿ ਉਹ ਬਿਮਾਰ ਨਾ ਹੋ ਜਾਵੇ, ਕਿਉਂਕਿ ਬੱਚਾ ਆਮ ਤੌਰ ਤੇ ਬਹੁਤ ਛੇਤੀ ਬਿਮਾਰ ਹੁੰਦਾ ਤੇ ਇਹ ਹੋ ਵੀ ਜਾਂਦਾ ਸੀ। ਇਹਨੂੰ ਮੇਰੇ ਵਾਂਗੂ ਹੀ ਠੰਡ ਵੀ ਛੇਤੀ ਲੱਗਦੀ ਹੈ, ਬਿਮਾਰ ਵੀ ਹੁੰਦਾ। ਉੱਥੇ ਜ਼ਿਆਦਾ ਸਭ ਤੋਂ ਵੱਡੀ ਤਾਂ ਸਮੱਸਿਆ ਕਹਿ ਲਈਏ ਜਾਂ ਚਿੰਤਾ ਇਸ ਗੱਲ ਦੀ ਸੀ ਕਿ ਇੱਕ ਦਿਨ ਵੀ ਬਿਮਾਰ ਨਾ ਹੋਵੇ। ਜੇ ਬਿਮਾਰ ਹੋ ਗਏ ਤਾਂ ਤੁਸੀਂ ਆਪਣੇ ਗਰੁੱਪ ਦੇ ਨਾਲੋਂ ਵਿਛੜ ਜਾਂਦੇ ਹੋ ਤੇ ਰਿਕਵਰੀ ਲਈ ਉੱਥੇ ਟਾਈਮ ਨਹੀਂ ਹੈਗਾ, ਤੁਹਾਨੂੰ ਥੱਲੇ ਹੀ ਆਉਣਾ ਪਏਗਾ ਦੁਬਾਰਾ। ਸੋ ਬਿਮਾਰ ਹੋਣ ਦਾ ਕੋਈ ਸਵਾਲ ਹੀ ਨਹੀਂ। ਖੁਰਾਕ ਨੂੰ ਸੰਤੁਲਿਤ ਰੱਖਣਾ, ਖਾਣਾ ਕਿੰਨਾ, ਕਿੱਦਾਂ ਦਾ ਖਾਣਾ, ਉਸ ਤੋਂ ਬਾਅਦ ਕੱਪੜੇ ਕਿੱਦਾਂ ਪਾਉਣੇ, ਕਿਉਂਕਿ ਜਦੋਂ ਤੁਸੀਂ ਥੱਲੇ 3000 ਮੀਟਰ 'ਤੇ ਤੁਰਦੇ ਹੋ ਉਦੋਂ ਕੱਪੜੇ ਕੁਛ ਹੋਰ ਪਾਉਣੇ ਆ ਤਾਂ ਕਿ ਤੁਸੀਂ ਪਸੀਨੇ ਨਾਲ ਹੀ ਠੰਡ ਨਾ ਲਵਾ ਲਓ, ਪਸੀਨਾ ਬਹੁਤ ਆਉਂਦਾ ਆ। ਤੇ ਜਦੋਂ ਤੁਸੀਂ ਉੱਪਰ ਪਹੁੰਚ ਜਾਂਦੇ ਹੋ 4000, 4500, 5000 ਮੀਟਰ, ਉੱਥੇ ਕੱਪੜਿਆਂ ਇਹ ਬਦਲ ਜਾਂਦੇ ਆ। ਸੋ ਉਹ ਕਿੱਦਾਂ ਪਾਉਣੇ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬੱਚੇ ਦੀਆਂ ਧਿਆਨ ਦੇਣੀਆਂ। ਪਾਣੀ ਦੀ ਬਹੁਤ ਕਿੱਲਤ ਆ, ਪਾਣੀ ਬਿਲਕੁਲ ਬਰਫ਼ ਵਾਂਗੂ ਠੰਡਾ ਆ, ਇਸ਼ਨਾਨ ਕਰਨ ਲਈ ਵੀ ਪਾਣੀ ਨਹੀਂ ਮਿਲਦਾ। ਤੇ ਉੱਥੇ ਪੀਣ ਵਾਲਾ ਪਾਣੀ ਵੀ ਮਹਿੰਗਾ ਬਹੁਤ ਆ। ਤੁਸੀਂ ਗਰਮ ਪਾਣੀ ਦੀ ਲੀਟਰ ਦੀ ਬੋਤਲ ਲੈਣੀ ਆ, ਤੁਹਾਨੂੰ 500-600 ਰੁਪਈਏ ਦੀ ਮਿਲਦੀ ਹੈ।
ਬੱਚੇ ਨੂੰ ਫਿਰ ਡੀਹਾਈਡਰੇਸ਼ਨ ਨਾ ਹੋਵੇ, ਪਿਆਸ ਨਹੀਂ ਲੱਗੂਗੀ, ਪਰ ਜਦੋਂ ਤੁਸੀਂ ਇੰਨਾ ਤੁਰ ਰਹੇ ਹੋ ਤਾਂ ਤੁਹਾਡੀ ਸਰੀਰ 'ਚ ਪਾਣੀ ਘਟਣਾ ਨਹੀਂ ਚਾਹੀਦਾ। ਜੇ ਪਾਣੀ ਘਟਣਾ ਸ਼ੁਰੂ ਹੋ ਗਿਆ ਤਾਂ ਤੁਸੀਂ ਉੱਥੇ ਬਿਮਾਰ ਹੋਵੋਗੇ ਹੀ ਹੋਵੋਗੇ। ਸੋ ਠੰਡਾ ਪਾਣੀ ਵੀ ਨਹੀਂ ਪਿਲਾਉਣਾ, ਉਹਨੂੰ ਮਿਕਸ ਵੀ ਕਰਕੇ ਰੱਖਣਾ, ਸਮਾਨ ਕਿਹੜਾ ਨਾਲ ਚੱਕਣਾ ਕਿਹੜਾ, ਬਹੁਤ ਬਰੀਕੀਆਂ ਨੇ ਜੋ ਤੁਹਾਨੂੰ ਉੱਥੇ ਜਾ ਕੇ ਹੀ ਪਤਾ ਲੱਗਦੀਆਂ।
ਤੁਸੀਂ ਕੰਮ ਕੀ ਕਰ ਰਹੇ ਹੋ ਜੀ?
ਮੈਂ ਇੱਥੇ ਲੋਕਲ ਪਰਮਾਰ ਹਸਪੀਟਲ ਦੇ ਵਿੱਚ ਐਡਮਿਨਿਸਟ੍ਰੇਟਰ ਹਾਂ।
ਇਸ ਕਰਕੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਸੀ ਟੈਕਨੀਕਲੀ ਵੀ ਕਿੱਦਾਂ ਜਾਣਾ ਹੈ।
ਨਹੀਂ, ਇੱਦਾਂ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਇਹਨਾਂ ਟੈਕਨੀਕਲ ਗੱਲਾਂ ਦਾ ਪਤਾ ਸੀ, ਪਰ ਮੈਂ ਜਾਣ ਤੋਂ ਪਹਿਲਾਂ ਰਿਸਰਚ ਬਹੁਤ ਕੀਤੀ। ਥੋੜ੍ਹਾ ਜਿੱਦਾਂ ਇੱਥੋਂ ਸਾਨਵੀ ਸੂਦ ਗਈ ਸੀ, ਉਹਦੇ ਫਾਦਰ ਆ ਮੇਰੇ ਦੋਸਤ ਆ, ਉਹਨਾਂ ਤੋਂ ਸਲਾਹ ਲਈ। ਕੋਚ ਸਾਹਿਬ ਨੇ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਦੱਸਿਆ, ਕੱਪੜਿਆਂ ਤੋਂ ਲੈ ਕੇ ਖਾਣ ਪੀਣ ਤੱਕ। ਇਹਨਾਂ ਨੇ ਡਾਈਟ ਹੀ ਉਸ ਹਿਸਾਬ ਨਾਲ ਪਹਿਲਾਂ ਲਾ ਦਿੱਤੀ ਸੀ ਕਿ ਸਾਨੂੰ ਉੱਥੇ ਜਾ ਕੇ ਬਹੁਤੀ ਪਰੇਸ਼ਾਨੀ ਨਾ ਆਵੇ। ਅਤੇ ਉੱਥੇ ਖਾਣ ਪੀਣ ਨੂੰ ਮਿਲਦਾ ਨਹੀਂ, ਉੱਥੇ ਚੌਲ ਦਾਲ ਹੀ ਆ। ਜਿਹੜਾ ਤਾਂ ਕੋਈ ਨਾਨ ਵੈਜੀਟੇਰੀਅਨ ਆ ਉਹਦੇ ਲਈ ਤਾਂ ਆਪਸ਼ਨਸ ਹੈਗੀਆਂ, ਸਾਡੇ ਲਈ ਕੋਈ ਬਹੁਤੀਆਂ ਆਪਸ਼ਨ ਨਹੀਂ। ਅਸੀਂ ਤਾਂ ਇੱਥੋਂ ਜੋ ਆਪਣਾ ਤਕਰੀਬਨ 10 ਕਿੱਲੋ ਤਾਂ ਮੈਂ ਰਾਸ਼ਨ ਹੀ ਬੰਨ੍ਹ ਕੇ ਲੈ ਕੇ ਗਿਆ ਸੀ, ਖਜੂਰਾਂ, ਮੇਵੇ, ਉਹ ਸਾਰਾ ਕੁਛ ਜਿਹੜੀਆਂ ਚੀਜ਼ਾਂ ਨੇ ਉੱਥੇ ਜਾ ਕੇ ਹੈਲਪ ਕਰਨਾ ਸੀ ਜੂਸਿਸ ਨੇ, ਅਤੇ ਉਹ ਪ੍ਰੈਪਰੇਸ਼ਨ ਮੰਗਦੀ ਆ। ਇਕੱਲਾ ਤੁਰਨਾ ਹੀ ਨਹੀਂ ਉੱਥੇ ਹੈਗਾ ਕਿ ਤੁਰਨਾ ਔਖਾ ਆ, ਇਹ ਚੀਜ਼ਾਂ ਦਾ ਧਿਆਨ ਰੱਖ ਕੇ ਤੁਰਨਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ। ਅਤੇ ਇਹ ਚੀਜ਼ਾਂ ਉੱਥੇ ਲੋੜ ਬਹੁਤ ਪੈਂਦੀ ਹੈ ਇਸ ਪਲੈਨਿੰਗ ਦੀ, ਜਦੋਂ ਤੁਸੀਂ high altitude low oxygen trek ਜਾਣਾ। ਉੱਥੇ ਜਿਹੜਾ ਮੌਸਮ ਆ ਉਹ ਤਕਰੀਬਨ ਆਖਰੀ 6-7 ਦਿਨ ਸੀ ਜਿਹੜੇ, ਉਹਦੇ ਵਿੱਚ -15 ਤੋਂ -7 ਦੇ ਵਿੱਚ ਸੀ। ਤੋ ਇਸ ਮੌਸਮ ਦੇ ਵਿੱਚ ਤੁਰਨਾ ਵੀ ਹੈ, ਇਹਦੇ ਵਿੱਚ ਤੁਸੀਂ ਸੌਣਾ ਵੀ ਹੈ, ਠੰਡ ਵੀ ਨਹੀਂ ਲਵਾਉਣੀ, ਬਿਮਾਰ ਵੀ ਨਹੀਂ ਹੋਣਾ ਅਤੇ ਬਾਡੀ ਦੇ ਵਿੱਚ ਤੁਹਾਡੇ ਤੱਤ ਆ ਜਿਹੜੇ ਉਹ ਘਟਣ ਵੀ ਨਹੀਂ ਦੇਣੇ। ਸੋ ਇਹ ਚੀਜ਼ਾਂ ਤੁਹਾਡੇ ਦਿਮਾਗ ਦੇ ਉੱਤੇ ਕਿਤੇ ਨਾ ਕਿਤੇ ਵਜ਼ਨ ਪਾਉਂਦੀਆਂ ਨੇ ਜਦੋਂ ਬੱਚਾ ਤੁਹਾਡਾ ਤੁਹਾਡੇ ਨਾਲ ਆ।
ਬੱਚੇ ਦੇ ਮੰਮੀ ਵੀ ਹੈਗੇ ਆ ਜੀ, ਕਿਵੇਂ ਦੇਖਦੇ ਹੋ? ਇਹ ਕਹਿੰਦੇ ਵੀ ਮੈਨੂੰ ਵੀ ਛੇਤੀ ਠੰਡ ਲੱਗ ਜਾਂਦੀ, ਬੱਚਾ ਵੀ ਬਿਮਾਰ ਹੋ ਜਾਂਦਾ, ਤੁਸੀਂ ਡਾਕਟਰ ਹੋ ਤੇ ਤੁਸੀਂ ਫਿਰ ਕਿੱਦਾਂ ਅਲਾਓ ਕਰਤਾ ਜੀ ਵੀ ਠੰਡ ਤਾਂ ਤੈਨੂੰ ਛੇਤੀ ਲੱਗ ਜਾਂਦੀ ਭਾਈ ਬੱਚੇ ਨੂੰ ਮੈਂ ਨਹੀਂ ਭੇਜਣਾ?
ਮੈਂ ਜੋ ਇਹਨਾਂ ਨੂੰ ਦੱਸ ਰਹੀ ਸੀ ਪਹਿਲਾਂ ਵੀ ਕਿ 5 ਸਾਲ ਤੱਕ ਬੱਚੇ ਬਹੁਤ ਛੇਤੀ ਛੇਤੀ ਬਿਮਾਰ ਹੁੰਦੇ ਆ, ਇਹ ਇੰਨਾ ਕੁ ਆਈਡੀਆ ਮੈਨੂੰ ਹੁੰਦਾ। I am a gynaecologist, ਮੈਂ ਪੀਡੀਆਟ੍ਰੀਸ਼ੀਅਨ ਨਹੀਂ ਆ, ਬਟ ਮੈਂ ਇਹਨਾਂ ਨੂੰ ਕਿਆ ਕਹਿੰਦੇ ਟਰੀਟ ਕਰਦਿਆਂ ਕਰਦਿਆਂ ਅੱਧੀ ਪੀਡੀਆਟ੍ਰੀਸ਼ੀਅਨ ਵੀ ਆਪ ਹੀ ਬਣ ਚੁੱਕੀ ਸੀਗੀ। ਤੇ ਦਵਾਈਆਂ ਮੈਂ ਸਾਰੀਆਂ ਨਾਲ ਦੇ ਕੇ ਤੋਰਿਆ ਸੀ ਇਹਨਾਂ ਨੂੰ ਕਿ ਜੇ ਇਨ ਕੇਸ ਕੁਛ ਲੱਗਦਾ ਆ ਤਾਂ ਮੈਨੂੰ ਦੱਸਣਾ ਹੈ ਤੁਸੀਂ, ਤੇ ਕੋਈ ਦਿੱਕਤ ਆਣੀ ਨਹੀਂ ਚਾਹੀਦੀ। ਬਟ ਮੈਂ ਉਹੀ ਕਹਿ ਰਹੀ ਸੀਗੀ ਕਿ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਰਹੀ ਤੇ ਸਾਰਾ ਕੁਝ ਬਹੁਤ ਵਧੀਆ ਰਿਹਾ।
ਡਾਕਟਰ ਤੋਂ ਹਟ ਕੇ ਫਿਰ ਮਾਂ ਵੀ ਹੋ ਜੀ, ਮਾਂ ਨੇ ਇੱਕ ਬੱਚਾ ਆਪਣਾ ਭੇਜਣਾ, ਕਾਫੀ ਦਿਨ ਵੀ ਲੱਗ ਗਏ, ਕਿਸ ਤਰ੍ਹਾਂ ਉਹ ਜਿਹੜਾ ਦੂਰੀ ਤੇ ਉਹ ਜਿਹੜਾ ਵਿਛੋੜਾ, ਉਹ ਦਿਨ ਕਿੱਦਾਂ ਲੰਘਦੇ ਆ?
ਵਿਛੋੜਾ ਇੱਦਾਂ ਸੀਗਾ ਕਿ ਤੁਸੀਂ ਮੈਂਟਲੀ ਪ੍ਰਿਪੇਅਰ ਹੋ, ਮੈਂ ਸਾਰੀ ਜ਼ਿੰਦਗੀ ਹੋਸਟਲ 'ਚ ਹੀ ਕੱਟੀ ਹੈ, ਸੋ ਉਹ ਵਿਛੋੜਾ ਇੱਕ ਅਹਿਸਾਸ ਸੀਗਾ ਕਿ ਕਿੰਨਾ ਕੁ ਮੁਸ਼ਕਿਲ ਹੁੰਦਾ। ਤੇ ਬਾਕੀ ਇਹਦੇ ਪਾਪਾ ਨਾਲ ਸੀਗੇ ਤੇ ਆਈ ਵਾਸ ਵੈਰੀ, ਹਾਂਜੀ, ਆਈ ਵਾਸ ਵੈਰੀ ਸ਼ੋਰ ਕਿ ਨਹੀਂ ਕਰਕੇ ਆਉਣਗੇ।
ਉਹਨਾਂ ਦੇ ਭਰੋਸੇ ਤੁਸੀਂ ਬੈਠੇ ਸੀ। ਅੱਗੇ ਦਾ ਵੀ ਹੁਣ ਜੇ ਕੋਈ ਅੱਗੇ ਬਣੇ ਵੀ ਹੁਣ ਤਾਂ ਉੱਤੇ ਵਾਲੀਆਂ ਚੋਟੀਆਂ ਵੀ ਸਰ ਕਰਨੀਆਂ, ਫਿਰ ਵੀ ਭੇਜੋਗੇ?
ਬਿਲਕੁਲ, ਹੁਣ ਮੈਨੂੰ ਯਕੀਨ ਹੋ ਗਿਆ ਕਿ ਕੁਝ ਵੀ ਕਰ ਸਕਦਾ।
ਸੋ ਕੋਚ ਸਾਹਿਬ ਵੀ ਨਾਲ ਹੈ। ਸਰ, ਕਿਵੇਂ ਦੇਖਦੇ ਹੋ ਜੀ?
ਇੱਕ ਮਿੰਟ, ਮੈਂ ਬੱਚੇ ਨੂੰ ਉਠਾ ਲਾਂ, ਇਹ ਤੇ ਰਾਤ ਦਾ ਹੀ ਨੀਂਦਾ। ਬੈਠ ਬੇਟਾ।
ਲੈ।
ਸੋ ਰਾਤ ਦਾ ਉਨੀਂਦਾ ਵੀ ਇਹ ਥੱਕਿਆ। ਬੇਟਾ, ਕਿਵੇਂ ਲੱਗਿਆ ਤੁਹਾਨੂੰ ਉੱਥੇ, ਕਿਵੇਂ ਲੱਗਿਆ?
ਇੱਕ ਮਿੰਟ, ਇਹਨੂੰ ਪਹਿਲਾਂ
ਇੰਜੋਏ ਕੀਤਾ ਤੁਸੀਂ?
ਟਾਇਰਡ ਹੈ, ਬਹੁਤ ਜ਼ਿਆਦਾ ਟਾਇਰਡ ਹੈ, ਕਿਉਂਕਿ ਦੇਖੋ 2 ਹਫ਼ਤੇ ਦਾ ਇੰਨਾ ਸਟੇਨ ਲੈ ਕੇ ਆਇਆ। ਹਾਂਜੀ, ਹਾਂ।
ਅਜੇ ਥਕਾਵਟ ਉਤਰਨ ਨੂੰ ਟਾਈਮ ਲੱਗੂਗਾ ਜੀ।
ਹਾਂਜੀ।
ਸਰ, ropar ਦੀ ਮਿੱਟੀ ਦੇ ਵਿੱਚ ਕਿਹੜੇ ਇਹੋ ਜਿਹੇ ਤੱਤ ਹੈ ਜਿਹੜੇ ਤੁਸੀਂ ਪਹਿਲਾਂ ਸਾਨਵੀ ਸੂਦ ਨੂੰ ਭੇਜਿਆ ਸੀ 7 ਸਾਲ ਦੀ ਬੇਟੀ ਨੂੰ ਤਿਆਰ ਕਰਕੇ, ਤੇ ਹੁਣ ਤੁਸੀਂ teghbir ਨੂੰ 5 ਸਾਲਾਂ 'ਚ ਭੇਜਤਾ? ਇਹ ropar ਦੀ ਮਿੱਟੀ ਦੇ ਵਿੱਚ ਤੱਤ ਹੈ ਜਾਂ ਤੁਹਾਡੀ ਕੋਈ ਕਰਾਮਾਤ ਇਹੋ ਜਿਹੀ ਹੈ ਵੀ ਤੁਸੀਂ ਤਿਆਰ ਕਰ ਕਰਕੇ ਭੇਜੀ ਜਾਂਦੇ ਹੋ?
ਨਹੀਂ, ਇਹਦੇ ਵਿੱਚ ਇਹ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਟੈਲੈਂਟਡ ਗੋਡ ਗਿਫਟਡ ਬੱਚੇ ਹੁੰਦੇ ਨੇ, ਉਹ 1000 ਦੇ ਵਿੱਚ 10 ਬੱਚੇ ਹੁੰਦੇ ਨੇ।
ਜੀ।
ਉਹਨਾਂ ਨੂੰ ਮਾਪੇ ਪਹਿਚਾਣਦੇ ਨੇ ਜਾਂ ਉਹਨਾਂ ਦਾ ਕੋਈ ਟੀਚਰ ਪਹਿਚਾਣਦਾ ਜਾਂ coach ਪਹਿਚਾਣਦਾ ਹੈਗਾ। ਇਹ ਉਹ ਬੱਚਿਆਂ ਦਾ ਬਹੁਤ ਖੁਦਕਿਸਮਤੀ ਹੁੰਦੇ ਹੈ ਤੇ 1000 ਮਗਰ 10 ਬੱਚੇ ਹੁੰਦੇ ਹੈ ਤੇ ਉਹਨਾਂ ਦੇ ਵਿੱਚੋਂ ਤੇਜਵੀਰ ਤੇ ਸਾਨਵੀ, ਹੋਰ ਵੀ ਬਹੁਤ ਸਾਰੇ ਬੱਚੇ ਨੇ। ਸਾਡੇ ਹੈਂਡਬਾਲ 'ਚ ਵੀ ਤੁਹਾਨੂੰ ਪਤਾ ਕਿ 6 ਬੱਚੇ ਤਾਂ ਕੈਪਟਨ ਹੀ ਰਹੇ ਨੇ ਇੰਡੀਆ ਟੀਮ ਦੇ।
ਜੀ, ਤੁਹਾਡੇ ਤਿਆਰ ਕੀਤੇ ਹੋਏ।
ਹਾਂਜੀ, ਸਾਡੇ ਤਿਆਰ ਕੀਤੇ, ਮਹਾਰਾਜਾ ਰਣਜੀਤ ਸਿੰਘ ਅਵਾਰਡ ਵੀ ਮਿਲੇ ਨੇ। ਤੇ ਮੈਨੂੰ ਇਸ ਤਰ੍ਹਾਂ ਦੇ ਹੀ ਚੈਲੰਜ ਮਿਲੇ ਹੈ ਤੇਜਵੀਰ ਵਾਂਗੂ 6 ਸਾਲ ਤੋਂ ਬਾਅਦ, ਤੇ ਮੈਂ ਉਹਨਾਂ 'ਚ ਹੀ ਪਲਿਆ ਤੇ ਮੈਂ ਵਜਿੰਦਰੀ ਪਾਲ ਨੂੰ ਫੇਸ ਕੀਤਾ, ਜਿਹੜੀ ਮਾਊਂਟ ਐਵਰੈਸਟ ਲੇਡੀਜ਼ ਦੇ ਬਤੌਰ ਉਹਨੇ ਸਰ ਕੀਤਾ ਸੀ ਤੇ ਉਹਨਾਂ ਨੂੰ ਡਾਇਰੈਕਟਰ ਦੀ ਪੋਸਟ ਮਿਲੀ ਸੀ ਟਾਟਾ ਦੇ ਵਿੱਚ, ਤੇ ਮੈਂ ਉੱਥੇ ਡੈਪੂਟੇਸ਼ਨ ਤੇ ਸੀਗਾ ਤੇ ਉੱਥੇ ਸਾਨੂੰ ਪਤਾ ਲੱਗਿਆ ਕਿ tracking ਕੀ ਹੁੰਦੀ ਹੈ। ਉਸ ਤੋਂ ਪਹਿਲਾਂ ਤਾਂ ਅਸੀਂ ਸੋਚਦੇ ਸੀ ਸ਼ਾਇਦ ਪਿਕਨਿਕ ਹੀ ਹੋਵੇ। ਜਦੋਂ ਅਸੀਂ ਉਹਨਾਂ ਨਾਲ ਜੰਗਲਾਂ 'ਚ ਗਏ, ਉਹਨੇ ਪੱਤੇ ਵੀ ਖਿਲਾਏ, ਅਸੀਂ ਪੱਥਰਾਂ 'ਤੇ ਵੀ ਸੋਏ, ਕੱਚਾ ਆਟਾ ਵੀ ਖਾਧਾ, ਤੇ ਫਿਰ ਸਾਨੂੰ ਪਤਾ ਲੱਗਿਆ ਕਿ ਐਕਚੁਅਲੀ tracking ਦਾ ਨਾਂ ਹੈ ਕਿ ਜ਼ਮੀਨੀ ਪੱਧਰ 'ਤੇ ਗਰਾਸ ਰੂਟ ਨਾਲ ਜੁੜਨਾ, ਸਾਦਗੀ ਦੇ ਨਾਲ ਜੁੜਨਾ ਤੇ ਨੇਚਰ ਦੇ ਨਾਲ ਜੁੜਨਾ, ਔਰ ਜਿਹੜੇ ਹੈਲਥ ਔਰ ਫਿਟਨੈਸ ਇਸ਼ੂਜ਼ ਹੈ, ਇਹਨਾਂ ਨੂੰ ਟੌਪ ਪ੍ਰਾਇਓਰਟੀ 'ਤੇ ਲੈ ਕੇ ਜਾਣਾ। ਇੰਡੀਆ ਦੇ ਵਿੱਚ ਇਹ ਲਾਸਟ ਪ੍ਰਾਇਓਰਟੀ 'ਤੇ ਨੇ, ਔਰ ਸਾਡਾ ਜਿਹੜਾ ਦੇਸ਼ ਹੈ ਭਾਰਤ, ਇਹ ਬਹੁਤ ਸਫਰਰ ਹੈ ਤੇ ਸਾਨੂੰ ਫਿਟ ਇੰਡੀਆ ਵਾਸਤੇ, ਫਿਟ ਪੰਜਾਬ ਜਾਂ ਫਿਟ ਰੋਪੜਸ ਲਈ ਕੰਮ ਕਰਨ ਦੀ ਜ਼ਰੂਰਤ ਸੀਗੀ।
ਪੂਰੇ ਪੰਜਾਬ ਦੇ ਵਿੱਚ ਤਾਂ ਬੱਚੇ ਤਾਂ ਹੋਰ ਵੀ ਇਹੋ ਜਿਹੇ ਕਾਬਲ ਹੋਣਗੇ ਜੀ, ਪਰ ਜੌਹਰੀ ਤੁਹਾਡੇ ਵਰਗੇ ਫਿਰ ਕਾਹਤੋਂ ਨਹੀਂ ਬੈਠੇ? ਮਤਲਬ ਇਹ ਕਿਉਂ ਨਹੀਂ ਆਊਟਪੁੱਟ ਨਿਕਲ ਰਹੀ? ਕਿ ਐਦਾਂ ਦੀਆਂ ਪ੍ਰੋਵਾਈਡ ਨਹੀਂ ਕੀਤੀਆਂ ਜਾ ਰਹੀਆਂ ਸਰਕਾਰਾਂ ਦੇ ਵੱਲੋਂ ਚੀਜ਼ਾਂ ਵੀ ਬੱਚੇ ਅੱਗੇ ਆ ਸਕਣ? ਸਪੋਰਟਸ ਦਾ ਕਿੱਦਾਂ ਦਾ ਹਾਲ ਆ? ਤੁਸੀਂ ਤਾਂ ਵਿਚਰੇ ਹੋ ਸਾਰੀ ਉਮਰ।
ਮੈਂ ਤਾਂ ਮਿਨੀਮਮ ਦੇ ਵਿੱਚ ਮੈਕਸੀਮਮ ਕਰਨ ਵਾਲਾ। tracking ਦਾ ਤਾਂ ਇਹ ਲਾ ਹੈ ਕਿ ਮਿਨੀਮਮ ਦੇ ਵਿੱਚ ਔਰ ਤੁਸੀਂ ਵਰਸਟ ਟੂ ਵਰਸਟ ਜਿਹੜੀਆਂ ਕੰਡੀਸ਼ਨਾਂ ਉਹਨਾਂ ਨੂੰ ਫੇਸ ਕਰਨਾ ਹੈਗਾ। ਤੇ ਜਿਹੜੇ ਇਹ ਚੈਲੰਜ ਹੁੰਦੇ ਨੇ, ਇਹ ਅਪਡੇਟਡ ਨੇ। ਮੇਨ ਵੱਡਾ ਚੈਲੰਜ ਇਹ ਸੀਗਾ ਕਿ ਇਸ ਉਮਰ ਦੇ ਵਿੱਚ ਜਿਹੜੀ ਫੇਫੜਿਆਂ ਦੀ ਆਕਸੀਜਨ ਹੈ, ਜਿਹਨੂੰ ਵਾਈਟਲ ਕਪੈਸਿਟੀਜ਼ ਕਹਿੰਦੇ ਆ, ਉਹਦਾ ਬਹੁਤ ਵੱਡਾ ਇਸ਼ੂ ਸੀਗਾ ਕਿ ਉੱਥੇ ਆਕਸੀਜਨ ਦੀ ਜਿਹੜੀ ਡੈਫੀਸ਼ੀਐਂਸੀਸ ਹੈ, ਉਹਨੂੰ ਕਿਸ ਤਰ੍ਹਾਂ ਮੀਟ ਕਰਾਂਗੇ, ਇੱਕ ਮਦਰ ਤੋਂ ਹਟ ਕੇ ਬੱਚਾ 15 ਦਿਨ ਕਿਸ ਤਰ੍ਹਾਂ ਰਹੇਗਾ ਉਸ ਕਲਚਰ ਦੇ ਨਾਲ, ਉਸ ਮੀਲਸ ਦੇ ਨਾਲ ਜਿਹੜਾ ਸਡਨਲੀ ਚੇਂਜ ਹੈ।
ਉਹ ਸਾਡੇ ਲਈ ਬਹੁਤ ਵੱਡੇ ਵੱਡੇ ਜਿਹੜੇ ਚੈਲੰਜ ਸੀਗੇ, ਮੇਰੇ ਲਈ ਵੀ ਬਹੁਤ ਵੱਡੇ ਚੈਲੰਜ ਸੀਗੇ। ਤੇ ਕਹਿੰਦੇ ਉਹ ਜੇ ਕਿਸੇ ਨੇ 100 ਮੀਟਰ ਦੌੜਨੀ ਹੈ ਤੇ ਮੈਂ ਉਹਨੂੰ ਪਹਿਲਾਂ ਹੀ 150 ਮੀਟਰ ਦੀ ਤਿਆਰੀ ਕਰਵਾ ਦਿੰਦਾ ਤਾਂ ਕਿ ਉਹ ਜਿਹੜਾ 100 ਮੀਟਰ ਦਾ ਟਰੈਕ ਹੈ ਉਹ ਬਹੁਤ ਈਜ਼ੀਲੀ ਪਾਰ ਕਰ ਲਏ। ਤੇ ਮੇਰੇ ਲਈ ਰੀਅਲੀ ਬਹੁਤ ਵੱਡਾ ਇੱਕ ਚੈਲੰਜ ਸੀਗਾ। ਪਰ ਮੈਂ ਇਸ ਪਰਿਵਾਰ ਦਾ ਸ਼ੁਕਰਗੁਜ਼ਾਰ ਹੈ ਕਿ ਨਹੀਂ ਮੈਨੂੰ ਓਪਰਚੁਨਿਟੀ ਦਿੱਤੀ, ਨਹੀਂ ਮੈਨੂੰ ਕੋਆਪਰੇਟ ਕੀਤਾ। ਇਹਨਾਂ ਤੋਂ ਬਿਨਾਂ, ਖਾਸ ਕਰਕੇ ਇਹਦੀ ਦਾਦੀ ਮਾਂ ਤੋਂ ਬਿਨਾਂ, ਔਰ ਮਦਰ ਅਗਰ ਇੱਕ ਵਾਰ ਮਨਾ ਕਰ ਦਿੰਦੀ ਹੈ ਕਿ 5 ਸਾਲ ਦਾ ਬੱਚਾ ਆ, ਉੱਥੇ ਇੱਕ ਸੀਜ਼ਨ ਹਾਈਲੀ ਰਿਸਕੀ ਹੈ, ਇਹ ਤਾਂ ਤੁਸੀਂ ਸਾਰੇ ਮੰਨਦੇ ਹੋ। ਜਾਂ ਕਿ ਅਗਰ ਇਹ ਇੱਕ ਵੀ ਜਵਾਬ ਦੇ ਦਿੰਦੇ, ਸੁਖਵਿੰਦਰ, ਮਾਈਸੈਲਫ ਔਰ ਵੀਰ ਜੀ ਖੜੇ ਨੇ ਮੇਰੇ ਨਾਲ, ਤੇ ਅਸੀਂ ਕੁਝ ਨਹੀਂ ਕਰ ਪਾਉਂਦੇ। ਇਸ ਲਈ ਮੈਂ ਇਹਨਾਂ ਦਾ, ਲੇਡੀਜ਼ ਦਾ ਖਾਸ ਕਰਕੇ ਬਹੁਤ ਸ਼ੁਕਰਗੁਜ਼ਾਰ ਹੁੰਦਾ ਕਿ ਜਿਹਨੀ ਸਾਨੂੰ ਘੱਟੋ ਘੱਟ ਸਾਡੇ ਨਾਲ ਇਹ ਜੁੜੇ ਨੇ ਤੇ ਟਾਈਮ ਟੂ ਟਾਈਮਸ ਜੇ ਤਿਆਰੀ ਦੇ ਵਿੱਚ ਤਾਂ ਅਸੀਂ ਕੋਈ ਕਸਰ ਛੱਡੀ ਨਹੀਂ, ਪਰ ਉੱਥੇ ਜਾ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿੱਦਣ ਇਹਨਾਂ ਦੀ ਆਕਸੀਜਨ ਮੋਨੀਟਰਿੰਗ ਹੋਈ ਹੈ, ਜਿਹੜੇ ਇਹਨਾਂ ਦਾ 15 ਦਾ ਗਰੁੱਪ ਸੀਗਾ, ਇਹਦੀ 95 ਸਭ ਤੋਂ ਜ਼ਿਆਦਾ ਨਿਕਲੀ ਹੈ। ਉਹ training ਤੇ ਮੈਨੂੰ ਫਕਰ ਹੋਇਆ ਕਿ ਸਾਡੀ ਜਿਹੜੀ training ਸੀਗੀ ਉਹ ਵਾਕਈ ਰਾਈਟ ਡਾਇਰੈਕਸ਼ਨ ਦੇ ਵਿੱਚ ਸੀਗੀ ਤੇ ਇੰਨੇ ਬੱਚੇ ਦੀ ਉੱਥੇ ਆਕਸੀਜਨ ਜਿਹੜੀ ਹੈ ਉਹਨੂੰ ਮੀਟ ਕਰਨਾ ਇੱਕ ਬਹੁਤ ਹਾਈ ਰਿਸਕ ਵਾਲਾ ਕੰਮ ਹੈ।
ਤੁਸੀਂ ਬੱਚਾ ਵੀ ਤਿਆਰ ਕੀਤਾ ਜੀ, ਉਹਨਾਂ ਦੇ ਫਾਦਰ ਵੀ ਨਾਲ ਗਏ, ਉਹਨਾਂ ਨੂੰ ਵੀ ਤੁਸੀਂ ਤਿਆਰ ਕੀਤਾ। ਆਪਣੇ ਬਾਰੇ ਵੀ ਕਦੀ ਸੋਚਿਆ ਜੀ ਵੀ ਮੈਂ ਵੀ ਹੁਣ ਜਾਵਾਂ, ਕਿਉਂਕਿ 80 80 ਸਾਲਾਂ ਦੇ ਵੀ ਜਾ ਆਏ ਜੀ, ਤੁਹਾਡਾ ਵੀ ਕੋਈ ਰਿਕਾਰਡ ਤੋੜਨ ਦਾ ਅੱਗੇ ਹੈਗਾ ਜੀ ਇਰਾਦਾ ਵੀ ਅਸੀਂ ਵੀ ਤੋੜ ਦਈਏ ਕੋਈ ਰਿਕਾਰਡ?
ਉਹ ਮੈਂ ਇਹ ਚਾਹਨਾ ਕਿ ropar ਦੇ ਜਿੰਨੇ ਵੈਟਰਨ ਹੈ, ਜਿਹੜਾ ਰਿਕਾਰਡ ਹੈ ਉਹ ਇਹਨਾਂ ਦੇ ਦਾਦਾ ਜੀ ਨੂੰ ਮੈਂ ਨਾਲ ਲੈ ਕੇ ਜਾ ਰਿਹਾ ਅਗਲੇ ਸਾਲ। ਹਾਂਜੀ, ਜਿੰਨੇ ਵੈਟਰਨ ਨੇ ਤੇ ਉਹ ਸਾਡੇ ਨਾਲ ਤਿਆਰ ਹੋਏ ਨੇ, ਉਹਨਾਂ ਦੇ ਵਿੱਚ ਸਿਮਰਨ ਦਾ ਦੋਸਤ ਹੈ ਤੇ ਸਾਡੀ ਜਿਹੜੀ ਮੇਰੇ ਨਾਲ ਵਰਕ ਕਰਦੇ tracking ਦੇ ਵਿੱਚ, ਉਹ ਲੋਕ ਸਾਰੇ ਮੋਟੀਵੇਟਡ ਹੋ ਗਏ, 5 ਸਾਲ ਵਾਲੇ ਤੋਂ ਵੀ, 80 ਸਾਲ ਵਾਲੇ ਤੋਂ ਵੀ।
ਹੁਣ ਬੱਚਿਆਂ ਦਾ ਗਰੁੱਪ ਵੀ ਜਾਊਗਾ ਜੀ, ਬਜ਼ੁਰਗਾਂ ਦਾ ਵੀ ਜਾਊਗਾ?
ਬਜ਼ੁਰਗਾਂ ਦਾ ਵੀ ਜਾਊਗਾ, ਸਾਰੇ ਲੇਡੀਜ਼ ਦਾ ਵੀ ਜਾਊਗਾ ਸਾਡੇ ਨਾਲ। ਪਰ ਪਹਿਲਾਂ ਵੀਰ ਜੀ ਖੜੇ ਨੇ ਪ੍ਰਤੱਖ ਤੋਂ ਪ੍ਰਤੱਖ।
ਸਰ, ਕਿਤੇ ਮਾਊਂਟ ਐਵਰੈਸਟ ਤੇ ਪਿੰਡ ਨਾ ਵਸਾ ਦਿਓ ਤੁਸੀਂ।
ਤੇ ਹੋ ਸਕਦਾ ਹੈ ਕਿ ਤੁਸੀਂ ਤੁਸੀਂ ਸਾਡਾ ਇੰਟਰਵਿਊ ਕਰਨ ਆਓ ਕਿ ropar ਵਾਲਿਆਂ ਨੇ, ਲੋਕੀ ਬੇਸ ਕੈਂਪ ਤੇ ਜਾਂਦੇ ਹੈ, ਕਿ ropar ਸ਼ਹਿਰ ਵਾਲਿਆਂ ਨੇ ਤਾਂ ਉੱਥੇ ਇਹਨੂੰ ਇੱਕ ਪਿਕਨਿਕ ਸਪੋਟ ਬਣਾਤਾ, ਇਹ ਵੀ ਹੋ ਸਕਦਾ ਹੈ।
ਪਹਿਲਾਂ oldies ਜਾਣਗੇ, oldies ਜਾਣਗੇ।
ਕਿਤੇ ਪਤਾ ਲੱਗੇ ਵੀ ropar ਦਾ ਲੰਗਰ ਲੱਗਿਆ ਹੋਇਆ ਜੀ ਉੱਥੇ।
ਉਹ ਤਾਂ ਤੁਸੀਂ ਮਹਾਂ ਜਗਜੀਤਾ ਲਗਾ ਸਕਦੀਆਂ, ਜਿਹੜੇ ਸਾਡੇ ਕਰਨ ਦੇ ਕੰਮ ਹੈ ਉਹ ਮੈਂ ਕਹਿ ਸਕਦਾ ਕਿ ਮੈਂ ਵੀਰ ਜੀ ਨੂੰ ਅਗਲੇ ਸਾਲ ਲੈ ਜਾਣਾ। ਠੀਕ ਹੈ ਜੀ। ਤੇ ਤੁਸੀਂ ਸਾਡੀ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ, ਬੱਚੇ ਦੀ ਕੀਤੀ, ਸ਼ਹਿਰ ਦੀ ਕੀਤੀ। ਇਹ ਜੋ ਕੰਮ ਹੈ, ਮੈਨੂੰ ਇਹੀ ਹੈ ਕਿ ropar ਸ਼ਹਿਰ ਦਾ ਨਾਂ ਜਿਹੜਾ ਨਾ ਪਹਿਚਾਨ ਹੈ, ਉਹ ਦੁਨੀਆ 'ਚ ਵਸਦੇ ਪੰਜਾਬੀਆਂ ਭਾਰਤੀਆਂ ਲਈ ਇੱਕ ਪਹਿਚਾਨ ਬਣੇ, ਕਿਉਂਕਿ ਇੱਕ ਪਹਿਚਾਨ ਬਣਾਉਣੀ ਅੱਜ ਹਰ ਕੋਈ ਰਾਜਾ ਲਗਜ਼ਰੀ ਹੈ, ਅੱਛੇ ਸਟੇਟਸ ਨੇ ਹੈ, ਪਰ ਜਿਹੜਾ ਨਾਂ ਬਣਾਉਣਾ ਉਹ ਸ਼ਹਿਰ ਤੋਂ ਉੱਠ ਕੇ ਅੱਜ ਇਹ ਬੱਚੇ ਦਾ ਨਾਂ ਭਾਰਤ ਦੇ ਨਕਸ਼ੇ ਤੇ ਆਇਆ, ਦੁਨੀਆ ਦੇ ਨਕਸ਼ੇ ਤੇ ਆਇਆ। ਸਾਡੇ ਕਾਲਰ ਸਾਰਿਆਂ ਦੇ ਹੀ ਖੜੇ ਹੋਏ ਨੇ ਤੇ ਬਹੁਤ ਵੱਡਾ ਚੈਲੰਜ ਸੀਗਾ।
ਇਸ ਤੋਂ ਛੋਟੀ ਉਮਰ ਦਾ ਬੱਚਾ ਵੀ ਸੋਚ ਰਹੇ ਹੋ ਵੀ ਜਾ ਸਕਦਾ, ਜਾਂ ਤੁਸੀਂ 7 ਸਾਲ ਦੀ ਪਹਿਲਾਂ ਬੇਟੀ ਤਿਆਰ ਕੀਤੀ, ਹੁਣ 5 ਸਾਲ ਦਾ ਇਹ ਬੇਟਾ ਤਿਆਰ ਕੀਤਾ, ਅੱਗੇ ਵੀ ਉਧਰ ਨੂੰ ਵੀ ਘਟ ਰਹੇ ਹੋ ਜੀ?
ਇਹ ਤੁਸੀਂ ਬਹੁਤ ਅੱਛੇ ਕੁਐਸਚਨ ਪੁੱਛ ਰਹੇ ਨੇ। ਇਹ ਡਾਕਟਰੀ ਲਾਈਨ ਦੇ ਕੁਐਸਚਨ ਨੇ, ਮੈਡੀਸਨ ਦੇ। ਤੇ ਮੈਂ ਪ੍ਰੇਰਿਤ ਹੋਇਆ ਸੀ ਚਾਈਨਾ ਦੀ ਡਾਕਟਰ ਤੋਂ। ਮੈਂ ਉਹਨਾਂ ਤੋਂ ਪੁੱਛਿਆ, ਉਹਨੇ ਮੇਰੇ ਤੋਂ ਪੁੱਛਿਆ ਵੀ ਅਸੀਂ ਕਿਹਾ ਵੀ ਅਸੀਂ ਸਪੋਰਟਸ ਬਹੁਤ ਪਿੱਛੇ ਰਹਿ ਗਏ ਹਾਂ ਤੇ ਉਹਦੇ ਕਾਰਨ ਕੀ ਹੈ? ਮੈਂ ਉਹਨਾਂ ਨੂੰ ਕੁਝ ਦੱਸੇ, ਇਨਫਰਾਸਟ੍ਰਕਚਰਸ ਜਾਂ ਫੈਸਿਲਿਟੀਜ਼ ਜਾਂ training ਦੇ ਵਿੱਚ ਘਾਟ, ਤੇ ਉਹਨੇ ਕਿਹਾ ਨਾਟ ਐਟ ਆਲ। ਉਸ ਲੇਡੀ ਨੇ, ਡਾਕਟਰ ਨੇ ਮੇਰੇ ਨਾਲ ਕੀ ਸ਼ੇਅਰ ਕੀਤਾ ਕਿ ਚਾਈਨਾ ਨੇ, ਮੈਂ ਕਿਹਾ, ਰੈਵੋਲੂਸ਼ਨ ਕਿਸ ਤਰ੍ਹਾਂ ਲਿਆਂਦਾ, ਕਿ ਤੁਸੀਂ ਅਮਰੀਕਾ ਦੇ ਬਰਾਬਰ ਕਿਸ ਤਰ੍ਹਾਂ ਸਡਨਲੀ ਖੜੇ ਹੋ ਗਏ? ਤੇ ਉਹਦੇ 'ਚ ਬਹੁਤ ਵੱਡਾ ਡਾਕਟਰ ਦਾ ਰੋਲ ਸੀਗਾ ਤੇ ਉਹਨੇ ਮੇਰੇ ਨਾਲ ਸ਼ੇਅਰ ਕੀਤਾ ਕਿ ਸਾਡੀ ਪਲੈਨਿੰਗਸ ਉਦੋਂ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਇਸ਼ੂ ਜਿਹੜਾ ਹੈਗਾ ਮਾਂ ਦੇ ਪੇਟ ਦੇ ਪ੍ਰੈਗਨੈਂਸੀ ਦੇ ਵਿੱਚ ਹੁੰਦੀ ਹੈ, ਕਿ ਅਸੀਂ ਉਹਨਾਂ ਨੂੰ ਇੰਨੀਆਂ ਮਤਲਬ ਅੱਛੀਆਂ ਨਰਵਸ ਸਿਸਟਮ ਫਾਸਟ ਕਰਨ ਦੇ ਲਈ ਆਯੁਰਵੈਦਿਕਸ ਜਾਂ ਹੋਰ ਜਿਹੜੀਆਂ ਇਹਨਾਂ ਦੀਆਂ ਮੈਡੀਸਨ ਨੇ, ਨਿਊਟ੍ਰੀਸ਼ਨਸ ਹੈ, ਉਹ ਯੂਜ਼ ਕਰਦੇ ਆ, ਕਿਉਂਕਿ ਮੇਨਲੀ ਤਾਂ ਕੋਆਰਡੀਨੇਸ਼ਨਸ ਤੇ ਆਪਣਾ ਸਟਰੈਂਥ, ਬੋਨ ਦੀ ਡੈਂਸਿਟੀ ਤੇ ਮਾਈਂਡ ਸੈਟਅਪ ਹੈ। ਉਹ ਕਹਿੰਦੇ ਜੀ ਇੱਥੋਂ ਸਾਡੀ ਸਟਾਰਟ ਹੋ ਜਾਂਦੀ ਹੈ। ਤੇ ਇਸ ਕਰਕੇ ਮੈਨੂੰ ਡਰ ਹੀ ਨਹੀਂ ਲੱਗਦਾ ਕਿ 3 ਸਾਲ ਦਾ ਬੱਚਾ ਹੋਵੇ ਚਾਹੇ 6 ਮਹੀਨੇ ਦਾ ਹੋਵੇ। ਤੇ ਚਾਈਨਾ ਨੇ ਰੈਵੋਲੂਸ਼ਨ ਮਦਰ ਤੋਂ ਸ਼ੁਰੂ ਕੀਤਾ ਸੀਗਾ ਜੀ। ਇਹ ਮੈਂ ਤੁਹਾਡੇ ਨੌਲੇਜ ਚ ਲਿਆਨਾ। ਤੇ ਅਸੀਂ ਇਸ ਕਰਕੇ ਡਰਦੇ ਨਹੀਂ ਜੀ ਕਿਸੇ ਵੀ ਏਜ ਦਾ ਸਾਡੇ ਕੋਲ ਬੱਚਾ ਆਵੇ। ਸਾਡੇ ਕੋਲ ਤਾਂ 70 ਸਾਲ ਦੇ ਤਕਰੀਬਨ ਮੈਡਮ ਗੁਰਮੁਖੀ ਹੈ ਸਾਡੇ, ਸੁਰਿੰਦਰਪਾਲ ਜੀ ਦੇ ਮਿਸਿਜ ਜਿਹੜੇ ਪ੍ਰਿੰਸੀਪਲ ਰਹੇ ਨੇ, ਉਹਨਾਂ ਦੇ ਨੀ ਬਿਲਕੁਲ ਖਤਮ ਸੀਗੇ ਤੇ ਉਹਨੇ 1.5-2 ਸਾਲ ਮੇਰੇ ਕੋਲ training ਕਰਕੇ ਸਾਊਥ ਹਿਮਾਲਿਆ ਦੀ ਸਭ ਤੋਂ ਉੱਚੀ ਚੋਟੀ ਤੇ ਜਾ ਕੇ ਉਹੀ ਲੰਗਰ ਤੁਸੀਂ ਕਹਿ ਰਹੇ ਕੜ੍ਹੀ ਬਣਾਈ। Thank you very much.
ਬਹੁਤ ਸ਼ੁਕਰੀਆ।
ਬੜੀ ropar ਸ਼ਹਿਰ ਲਈ ਮਾਣ ਵਾਲੀ ਗੱਲ ਹੈ ਕਿ ਸਿਰਫ 5 ਸਾਲ ਦੀ ਉਮਰ ਦੇ ਵਿੱਚ teghbir singh ਨੇ, ਜੋ ਕਿ ਸੁਖਿੰਦਰ ਸਿੰਘ ਜੀ ਤੇ ਡਾਕਟਰ ਮਨਪ੍ਰੀਤ ਜੀ ਦਾ ਬੇਟਾ ਹੈ, ਤੇ ਉਹਨੇ ਸਿਰਫ 5 ਸਾਲ ਦੀ ਉਮਰ ਦੇ ਵਿੱਚ ਮਾਊਂਟ everest base camp ਦੀ ਚੋਟੀ ਨੂੰ ਜਿਹੜਾ ਉਹ ਸਰ ਕੀਤਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਵੀ ਇਸ ਬੱਚੇ ਦੀਆਂ ਵੀ ਤੇ ropar ਦੇ ਹੋਰ ਬੱਚਿਆਂ ਦੀਆਂ ਵੀ ਇਸੇ ਤਰ੍ਹਾਂ ਦੀਆਂ ਪ੍ਰਾਪਤੀਆਂ ਰਹਿਣਗੀਆਂ। ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ropar ਸ਼ਹਿਰ 'ਚ ਬੜਾ ਚੰਗਾ ਮਾਹੌਲ ਹੈ। ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਇਸ ਬੱਚੇ ਨੂੰ welcome ਕਰ ਰਹੀਆਂ ਨੇ, ਮੋਟੀਵੇਟ ਕਰ ਰਹੀਆਂ ਨੇ, ਤਾਂ ਕਿ ਬੱਚਾ ਜ਼ਿੰਦਗੀ ਦੇ ਵਿੱਚ ਹੋਰ ਚੋਟੀਆਂ ਸਰ ਕਰ ਸਕੇ।
ਗੇਮਾਂ ਵਾਸਤੇ ਹੋਰ ropar ਦੇ ਵਿੱਚ ਕੀ ਕਰਵਾਇਆ ਜਾ ਰਿਹਾ?
ਦੇਖੋ, ropar ਦੇ ਵਿੱਚ ਖਾਸ ਤੌਰ ਤੇ ਕਿਉਂਕਿ ਸਾਡੀ ਜਿਹੜੀ ਧਰਤੀ ਹੈ ਉਹ ਦਰਿਆਵਾਂ ਦੀ, ਪਹਾੜਾਂ ਦੀ ਧਰਤੀ ਹੈ, ਸੋ ਪਾਣੀ ਦੀਆਂ ਔਰ ਪਹਾੜਾਂ ਦੀਆਂ ਗੇਮਾਂ ਤੇ ਮੈਂ ਸਮਝਦਾ ਵੀ ਖਾਸ ਤੌਰ ਤੇ ਸਾਡਾ ਹੱਕ ਬਣਦਾ, ਕਿਉਂਕਿ ਮੱਝਾਂ ਦੀਆਂ ਪੂੰਛਾਂ ਫੜ ਕੇ ਤਾਰੀਆਂ ਪਾਣੀਆਂ ਸਾਡੇ ਲੋਕ ਜਿਹੜੇ ਉਹ ਸਿੱਖੇ ਹੋਏ ਹੈ। ਸੋ ਰੋਇੰਗ ਅਕੈਡਮੀ ਜਿਹੜੀ ਮੋਹਾਲੀ ਚਲੀ ਗਈ ਸੀਗੀ, ਉਹ ਵਾਪਸ ropar ਦੇ ਵਿੱਚ ਲਿਆਂਦੀ ਗਈ ਹੈ। ਸਵਿਮਿੰਗ ਪੂਲ ਜਿਹੜਾ ਬੰਦ ਪਿਆ ਸੀਗਾ, ਉੱਥੇ coach ਦਾ ਬੰਦੋਬਸਤ ਕੀਤਾ ਗਿਆ। 78 ਲੱਖ ਦੀ ਲਾਗਤ ਦੇ ਨਾਲ ਉਹਦਾ ਟੈਂਡਰ ਕੀਤਾ ਗਿਆ ਉਹਨੂੰ ਰੈਨੋਵੇਟ ਕਰਨ ਦੇ ਲਈ। ਸ਼ਿਵਾਲਿਕ ਕਲੱਬ ਜਿਹੜਾ ਖੰਡਰ ਬਣਿਆ ਪਿਆ ਸੀਗਾ, ਜਿੱਥੇ ਬੈਡਮਿੰਟਨ ਲੋਕ ਖੇਡਣ ਜਾਂਦੇ ਆ, ਉਹਨੂੰ ਦੁਬਾਰੇ ਰੈਨੋਵੇਟ ਕੀਤਾ ਗਿਆ। tracking ਦੇ ਲਈ ਖੱਡ ਬਰੌਲ ਤੋਂ ਲੈ ਕੇ ਟਿੱਬਾ ਨੰਗਲ ਤੱਕ ਜਿਹੜਾ ਇੱਕ ਟਰੈਕ ਹੈ ਉਹ ਤਿਆਰ ਕੀਤਾ ਗਿਆ। ਸੋ ਹੋਰ ਬਹੁਤ ਸਾਰੀਆਂ ਆਪਾਂ ਜਿਹੜਾ ਕਾਲਜ ਦਾ ਖੇਡ ਗਰਾਊਂਡ ਹੈ, ਉਹਦੇ ਲਈ 25 ਲੱਖ ਦੀ ਗ੍ਰਾਂਟ ਜਿਹੜੀ ਹੈ ਉਹ ਲਿਆਂਦੀ ਗਈ ਹੈ। ਸੋ ਕਾਫੀ ਕੁਝ ਅਸੀਂ 2 ਸਾਲ ਦੇ ਸਮੇਂ 'ਚ ਖੇਡਾਂ ਦੇ ਲਈ ropar ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਿੱਖਦਿਆਂ ਸਿੱਖਦਿਆਂ ਨੇ, ਕਿਉਂਕਿ ਨਵੀਂ ਸਰਕਾਰ ਹੈ, ਨਵੇਂ ਅਸੀਂ ਹੈ। ਇਹ ਜਿਹੜਾ ਕੰਮ ਹੋਇਆ, ਮੈਂ ਕਹਿੰਦਾ 2 ਸਾਲ 'ਚ ਇਹ ਸਿੱਖਦਿਆਂ ਸਿੱਖਦਿਆਂ ਤੋਂ ਹੀ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਸਾਰਾ ਹੋ ਗਿਆ। ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਕਰਾਂਗੇ।
ਸੋ ਜਿੱਥੇ ਹੁਣ 5 ਸਾਲ ਦੀ ਉਮਰ ਦੇ ਵਿੱਚ ਮਾਊਂਟ ਐਵਰੈਸਟ ਦਾ ਬੇਸ ਕੈਂਪ ਸਰ ਕੀਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਹੋਰ ਵੀ ਉੱਚੀਆਂ ਚੋਟੀਆਂ ਸਰ ਕਰੇ। ਤੇ ਉਸ ਦੇ ਨਾਲ ਹੀ ropar ਤੋਂ ਜਿਸ ਤਰ੍ਹਾਂ ਕੋਚ ਸਾਹਿਬ ਨੇ ਦੱਸਿਆ ਕਿ ਬਜ਼ੁਰਗਾਂ ਦਾ ਵੀ ਗਰੁੱਪ ਅੱਗੇ ਨੂੰ ਤਿਆਰ ਕਰ ਰਹੇ ਆ ਤੇ ਹੋਰ ਬੱਚਿਆਂ ਦਾ ਵੀ ਗਰੁੱਪ ਤਿਆਰ ਕਰ ਰਹੇ ਆ, ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਸਪੋਰਟਸ ਦੇ ਵਿੱਚ ਕੋਚ ਸਰ ਵਰਗੇ ਇਨਸਾਨ ਜਿਹੜੇ ਹੈਗੇ ਆ ਉਹ ਆਪਣਾ ਯੋਗਦਾਨ ਪਾਉਣ ਤੇ ਉਹ ਜਿਹੜੇ ਇੱਛਾਵਾਦੀ ਪੇਰੈਂਟਸ ਹੈਗੇ ਆ ਉਹ ਆਪਣਾ ਯੋਗਦਾਨ ਪਾ ਕੇ ਇਹਨਾਂ ਬੱਚਿਆਂ ਨੂੰ ਤਿਆਰ ਕਰਕੇ ਅੱਗੇ ਤੋਂ ਅੱਗੇ ਭੇਜਣ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.